ਜਲੰਧਰ 'ਚ ਰੌਣਕ ਵਾਲਾ ਮਾਹੌਲ ਬਣਿਆ ਹੋਇਆ ਸੀ। ਹੁਣ ਜਦੋਂ ਵੋਟਾਂ ਭੁਗਤ ਜਾਣਗੀਆਂ, ਠੀਕ ਹੈ, ਨਤੀਜਿਆਂ ਤੱਕ ਤਾਂ ਇੰਤਜ਼ਾਰ ਰਹੇਗਾ, ਪਰ ਲੱਗਦਾ ਕਿ ਇੱਕ ਵਾਰ ਤਾਂ ਜਲੰਧਰ 'ਚ ਬੇਰੌਣਕੀ ਹੋ ਜਾਏਗੀ, ਕਿਉਂਕਿ ਵੱਡੀਆਂ ਵੱਡੀਆਂ ਰੈਲੀਆਂ, ਵੱਡੇ ਵੱਡੇ ਰੋਡ ਸ਼ੋਅ, ਹਰ ਰੋਜ਼ ਪ੍ਰੈਸ ਕਾਨਫਰੰਸਾਂ, ਰੰਗ ਬਰੰਗੇ ਝੰਡੇ, ਬਹੁਤ ਕੁਝ ਜਲੰਧਰ ਦੇ ਲੋਕਾਂ ਨੇ ਦੇਖਿਆ। ਭਾਜਪਾ ਵੱਲੋਂ ਹੁਣ ਕੈਬਨਿਟ 'ਚ ਕੇਂਦਰ 'ਚ ਮੰਤਰੀ ਹੈ ਰਵਨੀਤ ਬਿੱਟੂ, ਇਲੈਕਸ਼ਨ ਤਾਂ ਨਹੀਂ ਜਿੱਤੇ, ਪਰ ਕਿਸੇ ਵੀ ਹਾਕਮ ਧਿਰ ਦਾ ਅਧਿਕਾਰ ਹੁੰਦਾ ਕੁਝ ਸਮੇਂ ਲਈ ਕਿਸੇ ਨੂੰ ਮੰਤਰੀ ਬਣਾਇਆ ਜਾ ਸਕਦਾ ਔਰ ਬਾਅਦ 'ਚ ਮੈਂਬਰ ਬਣਨ ਦੇ ਲਈ ਇੱਕ ਵੱਖਰੀ ਪ੍ਰਕਿਰਿਆ ਸ਼ੁਰੂ ਹੁੰਦੀ ਹੈ। ਗਵਰਨਰ ਕੋਲੇ ਆਪਣੇ ਤੌਰ ਤੇ ਆਪਾਂ ਸਾਰੇ ਜਾਣਦੇ ਹਾਂ, ਸਿੱਧੇ ਤੌਰ ਤੇ ਕਾਰਵਾਈ ਦਾ ਕੋਈ ਅਧਿਕਾਰ ਨਹੀਂ ਹੁੰਦਾ। ਕਾਰਵਾਈ ਜਿਹੜੀ ਸਰਕਾਰ ਦੇ ਰਾਹੀਂ ਹੋਣੀ ਹੁੰਦੀ ਹੈ, ਪ੍ਰਸ਼ਾਸਨ ਦੇ ਰਾਹੀਂ ਹੋਣੀ ਹੁੰਦੀ ਹੈ। ਜੇ ਮੈਮੋਰੰਡਮ ਹੀ ਭੇਜਣਾ ਹੈ ਕੇਂਦਰ ਕੋਲੇ, ਫਿਰ ਤਾਂ ਕੇਂਦਰ ਕੋਲੇ ਨੁਮਾਇੰਦੇ ਹੀ ਹੈ ਰਵਨੀਤ ਬਿੱਟੂ, ਸਿੱਧੇ ਤੌਰ ਤੇ ਗੱਲ ਕਰ ਸਕਦਾ। ਲੱਗਦਾ ਇਹ ਹੈ ਕਿ ਅਮਨ ਕਾਨੂੰਨ ਦੀ ਸਥਿਤੀ ਤੇ ਚਿੰਤਾ ਹੋਣੀ ਵਾਜਬ ਹੋਣੀ ਚਾਹੀਦੀ ਹੈ। ਦਰਬਾਰ ਸਾਹਿਬ ਕੰਪਲੈਕਸ ਨੂੰ ਜਾਣੀ ਆਪਣੀ ਫਿਲਮਾਂ ਦੇ ਲਈ, ਆਪਣੇ ਮਨੋਰੰਜਨ ਦੇ ਲਈ ਸਿੱਧੇ ਜਾਂ ਅਸਿੱਧੇ ਤੌਰ ਤੇ ਉਹਨੂੰ ਜਿਹੜਾ ਉਤਸ਼ਾਹਤ ਕਰਨ ਦੇ ਲਈ ਇਸਤੇਮਾਲ ਕਰਦੇ ਆ। ਹੁਣ ਜਿਵੇਂ ਤੁਸੀਂ ਗੱਲ ਕੀਤੀ ਹੈ, ਗੁਜਰਾਤ ਦੀ ਇੱਕ ਲੜਕੀ ਨੇ ਉੱਥੇ ਜਾ ਕੇ ਯੋਗਾ ਕੀਤਾ, ਖਾਮਖਾ ਦਾ ਬਖੇੜਾ ਖੜਾ ਕਰਨ ਵਾਲੀ ਗੱਲ ਆ ਨਾ। ਕਿਹਨੂੰ ਨਹੀਂ ਪਤਾ ਕਿ ਤਰੀਕੇ ਨਾਲ ਸਿਰ ਪਰਨੇ ਹੋ ਕੇ ਜਿਸ ਤਰ੍ਹਾਂ ਉਹ ਉੱਥੇ ਯੋਗਾ ਕਰ ਰਹੀ ਹੈ, ਕਿੰਨਾ ਕੁ ਵਾਜਬ ਹੈ। ਦਰਬਾਰ ਸਾਹਿਬ ਜਾ ਕੇ ਉੱਥੇ ਪਾਲਕੀ ਸਾਹਿਬ ਨੂੰ ਮੋਢਾ ਦੇਣਾ ਜਾਂ ਉੱਥੇ ਆਪਣੀਆਂ ਫੋਟੋ ਖਿਚਵਾ ਕੇ ਜਿਹੜੀਆਂ ਬਾਹਰ ਇਸ ਗੱਲ ਲਈ ਮੈਸੇਜ ਦੇਣਾ ਕਿ ਅਸੀਂ ਜੇ ਆਪਣੀ ਜਿਹੜੀ ਫਿਲਮ ਹੈਗੀ ਹੈ ਉਹਦੀ ਪ੍ਰਮੋਸ਼ਨ ਦੇ ਲਈ ਆਏ ਹਾਂ। ਹੁਣ ਦਰਬਾਰ ਸਾਹਿਬ ਕਿਸੇ ਦੀ ਫਿਲਮ ਦੀ ਪ੍ਰਮੋਸ਼ਨ ਲਈ ਤਾਂ ਨਹੀਂ ਹੋ ਸਕਦਾ ਨਾ, ਨਾ ਹੀ ਇਹ ਲਫ਼ਜ਼ ਜੋੜ ਕੇ ਵਰਤਣੇ ਚਾਹੀਦੇ ਇਦਾਂ ਦੀਆਂ ਗੱਲਾਂ। ਸੋ ਜੇ ਫੈਸਲਾ ਲਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਬਿਲਕੁਲ ਵਾਜਬ ਫੈਸਲਾ ਲਿਆ ਕਿ ਉੱਥੇ ਤੁਸੀਂ ਨਤਮਸਤਕ ਹੋਣ ਜਾਓ, ਆਪਣੀ ਸ਼ਰਧਾ ਦਾ ਪ੍ਰਗਟਾਵਾ ਕਰਨ ਜਾਓ, ਕਿਸੇ ਨੂੰ ਕੋਈ ਰੁਕਾਵਟ ਨਹੀਂ, ਪਰ ਉਹਨੂੰ ਆਪਣੀਆਂ ਫਿਲਮਾਂ ਲਈ ਜਾਂ ਆਪਣੇ ਮਨੋਰੰਜਨ ਦੇ ਜਿਹੜੇ ਸਾਧਨ ਹੈ ਉਹਨਾਂ ਦੀ ਪ੍ਰਮੋਸ਼ਨ ਦੇ ਲਈ ਇਸਤੇਮਾਲ ਕਰਨਾ ਕਦਾਚਿਤ ਹੀ ਵਾਜਬ ਨਹੀਂ ਹੈ। ਅਕਾਲੀ ਦਲ 'ਚ ਇੱਕ ਧੜਾ ਹੈ ਜਿਹੜਾ ਸੁਖਬੀਰ ਸਿੰਘ ਬਾਦਲ ਜਿਹਦੀ ਅਗਵਾਈ ਕਰ ਰਿਹਾ, ਉਹ ਕਹਿੰਦੇ ਵੀ ਇਹ ਪ੍ਰਧਾਨ ਰਹਿਣਗੇ ਰਹਿਣਗੇ। ਇਹਦੇ ਬਾਰੇ ਕੋਈ ਕਿੰਤੂ ਪਰੰਤੂ ਨਾ ਕੋਈ ਸੁਣਨ ਨੂੰ ਤਿਆਰ ਹੈ ਤੇ ਨਾ ਹੀ ਕੋਈ ਮੰਨਣ ਲਈ ਤਿਆਰ ਹੈ। ਦੂਜੇ ਪਾਸੇ ਕੁਝ ਜਿਹੜੇ ਹੈਗੇ ਚੁਣਿੰਦਾ ਟਕਸਾਲੀ ਅਕਾਲੀ ਆਗੂ ਹੈ, ਜਿਨ੍ਹਾਂ ਨੂੰ ਕਿਹਾ ਜਾਂਦਾ ਕਿ ਬਾਗੀ ਸੁਰਾਂ, ਉਹਨਾਂ ਨੇ ਬਗਾਵਤ ਕੀਤੀ ਹੈ ਸੁਖਬੀਰ ਬਾਦਲ ਦੀ ਲੀਡਰਸ਼ਿਪ ਦੇ ਖਿਲਾਫ। ਉਹ ਕਹਿੰਦੇ ਕਿ ਲੰਬੇ ਸਮੇਂ ਤੋਂ ਜਿਸ ਕਦਰ ਅਕਾਲੀ ਦਲ ਹਾਸ਼ੀਏ ਤੇ ਚਲਿਆ ਗਿਆ, ਘੱਟੋ ਘੱਟ ਸੁਖਬੀਰ ਬਾਦਲ ਦੀ ਅਗਵਾਈ ਹੇਠ ਅਕਾਲੀ ਦਲ ਮੁੜ ਕੇ ਸਰਵਾਈਵ ਨਹੀਂ ਕਰ ਸਕਦਾ, ਤਬਦੀਲੀ ਦੀ ਲੋੜ ਹੈ। ਸੰਤ ਹਰਚੰਦ ਸਿੰਘ ਲੌਂਗੋਵਾਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀ ਔਰ ਹਰ ਸਾਲ 20 ਅਗਸਤ ਨੂੰ ਜਿਹੜੀ ਹੈਗੀ ਉਹਨਾਂ ਦੀ ਬਰਸੀ ਲੌਂਗੋਵਾਲ ਕਸਬੇ 'ਚ ਉੱਥੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਉੱਥੇ ਮਨਾਈ ਜਾਂਦੀ ਹੈ। ਪਹਿਲਾਂ ਤਾਂ ਸ਼੍ਰੋਮਣੀ ਅਕਾਲੀ ਦਲ ਹੀ ਮਨਾਉਂਦਾ ਰਿਹਾ, ਫਿਰ ਢੀਂਡਸਾ ਧੜਾ ਅਲੱਗ ਹੋ ਗਿਆ, ਆਪਣੇ ਤੌਰ ਤੇ ਮਨਾਉਣ ਲੱਗ ਗਏ। ਹੁਣ ਢੀਂਡਸਾ ਧੜਾ ਵੀ ਜਿਹੜਾ ਸੰਯੁਕਤ ਅਕਾਲੀ ਦਲ ਵੀ ਕਹਿੰਦੇ ਆ ਜਿਨ੍ਹਾਂ ਨੂੰ, ਉਹ ਵੀ ਅਕਾਲੀ ਦਲ 'ਚ ਸ਼ਾਮਲ ਹੋ ਗਿਆ ਸੀ, ਇੱਕੋ ਅਕਾਲੀ ਦਲ ਸੀ। ਤੇ ਸਮਝਿਆ ਜਾਂਦਾ ਸੀ ਕਿ ਇਸ ਵਾਰ ਜਿਹੜੀ ਬਰਸੀ ਹੈ ਸੰਤ ਲੌਂਗੋਵਾਲ ਦੀ ਸਾਂਝੇ ਤੌਰ ਤੇ ਮਨਾਈ ਜਾਏਗੀ, ਪਰ ਹੁਣ ਜਿਸ ਤਰ੍ਹਾਂ ਦਾ ਬਖੇੜਾ ਖੜਾ ਹੋ ਗਿਆ, ਲੱਗਦਾ ਹੈ ਕਿ 20 ਅਗਸਤ ਨੂੰ ਵੱਖਰੇ ਵੱਖਰੇ ਤੌਰ ਤੇ ਦੋਨਾਂ ਧੜਿਆਂ ਵੱਲੋਂ ਆਪਣੇ ਆਪਣੇ ਢੰਗ ਨਾਲ ਸੰਤ ਲੌਂਗੋਵਾਲ ਦੀਆਂ ਜਿਹੜੀਆਂ ਬਰਸੀਆਂ ਮਨਾਈਆਂ ਜਾਣੀਆਂ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ। ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ ਨਿਊਜ਼ ਬਿਹਾਈਂਡ ਨਿਊਜ਼। ਇਹ ਪ੍ਰੋਗਰਾਮ ਹੈ ਜਿਸ ਵਿੱਚ ਅਸੀਂ ਝਾਤ ਮਾਰਦੇ ਹਾਂ ਵੱਖੋ ਵੱਖ ਅਖਬਾਰਾਂ ਦੀਆਂ ਸਰਗਰਮੀਆਂ ਤੇ ਕਰਦੇ ਹਾਂ ਉਹਨਾਂ ਤੇ ਵਿਚਾਰ ਚਰਚਾ, ਦੱਸਦੇ ਹਾਂ ਤੁਹਾਨੂੰ ਕਿ ਕੀ ਕੁਝ ਚੱਲ ਰਿਹਾ ਖਾਸ Punjab ਦੇ ਵਿੱਚ, ਭਾਰਤ ਦੇ ਵਿੱਚ ਤੇ ਸੱਤ ਸਮੁੰਦਰ ਪਾਰ ਵੱਖੋ ਵੱਖਰੇ ਮੁਲਕਾਂ ਦੇ ਵਿੱਚ। ਸਾਰੀਆਂ ਹੀ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਜਗਤਾਰ ਸਿੰਘ ਸਿੱਧੂ ਜੀ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਨਵਦੀਪ ਜੀ ਮਿਹਰਬਾਨੀ, ਤੁਸੀਂ ਦਰਸ਼ਕਾਂ ਦੇ ਰੂਬਰੂ ਹੋਣ ਦਾ ਮੌਕਾ ਦੇ ਰਹੇ ਹੋ, ਧੰਨਵਾਦ ਤੁਹਾਡਾ।
ਜੀ। ਵੈਸੇ ਤਾਂ ਆਪਾਂ ਪਿਛਲੇ ਕਈ ਹਫ਼ਤਿਆਂ ਤੋਂ ਗੱਲਬਾਤ ਕਰ ਰਹੇ ਸੀਗੇ ਜਲੰਧਰ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਕੀ ਕੀ ਕੁਝ ਚੱਲ ਰਿਹਾ, ਖਾਸ ਕਿਹੜੀਆਂ-ਕਿਹੜੀਆਂ ਪਾਰਟੀਆਂ ਵੱਲੋਂ ਜ਼ੋਰ ਲਾਇਆ ਜਾ ਰਿਹਾ, ਕਿਹੜੇ-ਕਿਹੜੇ ਕਿਤੇ-ਕਿਤੇ ਦੂਸ਼ਣਬਾਜ਼ੀਆਂ ਨੇ ਜਿਹੜੀਆਂ ਉਹ ਲੱਗ ਰਹੀਆਂ ਨੇ, ਕਿਵੇਂ ਦਾ ਪ੍ਰਚਾਰ ਹੋ ਰਿਹਾ, ਤੇ ਫਾਈਨਲੀ ਅੱਜ ਉਹ ਦਿਨ ਆ ਹੀ ਗਿਆ ਜਦੋਂ ਜਲੰਧਰ ਦੇ ਵਿੱਚ ਚੋਣਾਂ ਹੋ ਰਹੀਆਂ ਨੇ। ਸਾਰੇ ਜਾਣੇ ਆਪੋ ਆਪਣੇ ਉਮੀਦਵਾਰਾਂ ਨੂੰ ਵੋਟ ਭੁਗਤਾਨ ਕਰਨ ਲਈ ਜਾ ਰਹੇ ਨੇ। ਤਾਂ ਹੁਣ ਆਪਾਂ ਸਿੱਧੂ ਸਾਹਿਬ ਵੱਲ ਵਧਾਂਗੇ ਤੇ ਇਹਨਾਂ ਤੋਂ ਪੁੱਛਾਂਗੇ ਕਿ ਕੀ ਕੁਝ ਚੱਲ ਰਿਹਾ ਜੀ ਖਾਸ।
ਬਿਲਕੁਲ ਨਵਦੀਪ, ਬਹੁਤ ਅਹਿਮ ਸਵਾਲ ਹੈ ਜਿਸ ਮੁੱਦੇ ਤੇ ਤੁਸੀਂ ਜ਼ਿਕਰ ਕਰ ਰਹੇ ਹੋ। ਜਦੋਂ ਅੱਜ ਜਲੰਧਰ ਜਿਹੜਾ ਪੱਛਮੀ ਦੇ ਜਿਹੜੇ ਵੋਟਰ ਹੈ ਵੋਟ ਪਾਉਣ ਜਾ ਰਹੇ ਹੈ, ਲੰਮੀਆਂ ਲੰਮੀਆਂ ਲਾਈਨਾਂ ਸਵੇਰ ਤੋਂ ਲੱਗ ਰਹੀਆਂ, ਲੋਕ ਬੜੇ ਉਤਸ਼ਾਹ ਦੇ ਨਾਲ, ਜੋਸ਼ ਦੇ ਨਾਲ ਵੋਟਾਂ ਦਾ ਭੁਗਤਾਨ ਕਰ ਰਿਹਾ। ਇਸ ਦਿਨ ਦਾ ਹੀ ਇੰਤਜ਼ਾਰ ਸੀ ਕਿ ਆਖਰ ਜਿਹੜਾ ਪਿਛਲੇ ਦਿਨਾਂ ਦਾ ਜਿੰਨਾ ਤੁਸੀਂ ਜ਼ਿਕਰ ਕੀਤਾ ਹੈ, ਵੱਖੋ ਵੱਖ ਪਾਰਟੀਆਂ ਨੇ ਰੋਡ ਸ਼ੋਅ ਕੀਤੇ, ਰੈਲੀਆਂ ਕੀਤੀਆਂ, ਇੱਕ ਦੂਜੇ ਤੇ ਇਲਜ਼ਾਮ ਤਰਾਸ਼ੀ, ਦਾਅਵੇਦਾਰੀਆਂ ਕਿ ਕੌਣ ਜਿੱਤੇਗਾ ਕੌਣ ਨਹੀਂ ਜਿੱਤੇਗਾ। ਸਾਰੀਆਂ ਪਾਰਟੀਆਂ ਦਾ ਆਪਣਾ ਆਪਣਾ ਅਧਿਕਾਰ ਹੈ ਦਾਅਵੇ ਕਰਨ ਦਾ, ਪਰ ਹੁਣ ਜਿਸ ਦਿਨ ਦਾ ਆਪਾਂ ਅੱਜ ਦਾ ਜ਼ਿਕਰ ਕਰ ਰਹੇ ਹਾਂ, ਅੱਜ ਇਹ ਮੌਕਾ ਸੀ ਜਿਸ ਦਾ ਇੰਤਜ਼ਾਰ ਸੀ। ਹੁਣ ਜਲੰਧਰ ਦੇ ਲੋਕ ਫਤਵਾ ਦੇਣ ਜਾ ਰਹੇ ਆ ਕਿ ਕਿਸ ਨੂੰ ਜਿਹੜਾ ਹੈਗਾ ਉਹਨਾਂ ਨੇ ਆਪਣਾ ਉਮੀਦਵਾਰ ਦੇ ਤੌਰ ਤੇ ਕਿਸ ਦੇ ਹੱਕ ਦੇ ਵਿੱਚ ਭੁਗਤਣਾ। ਲੱਗਦਾ ਹੈ ਕਿ ਇਹ ਜਲੰਧਰ ਹੋਵੇ ਚਾਹੇ ਕੋਈ ਹੋਰ ਹਲਕਾ ਹੋਵੇ, ਜਦੋਂ ਵੀ ਕੋਈ ਚੋਣ ਆਉਂਦੀ ਹੈ ਤਾਂ ਲੋਕਾਂ 'ਚ ਇੱਕ ਬਹੁਤ ਵੱਡਾ ਉਤਸ਼ਾਹ ਹੁੰਦਾ। ਪਿਛਲੇ ਕਈ ਦਿਨਾਂ ਤੋਂ ਜਿਸ ਤਰ੍ਹਾਂ ਦਾ ਜਲੰਧਰ 'ਚ ਰੌਣਕ ਵਾਲਾ ਮਾਹੌਲ ਬਣਿਆ ਹੋਇਆ ਸੀ, ਹੁਣ ਜਦੋਂ ਵੋਟਾਂ ਭੁਗਤ ਜਾਣਗੀਆਂ, ਠੀਕ ਹੈ, ਨਤੀਜਿਆਂ ਤੱਕ ਤਾਂ ਇੰਤਜ਼ਾਰ ਰਹੇਗਾ, ਪਰ ਲੱਗਦਾ ਕਿ ਇੱਕ ਵਾਰ ਤਾਂ ਜਲੰਧਰ 'ਚ ਬੇਰੌਣਕੀ ਹੋ ਜਾਏਗੀ, ਕਿਉਂਕਿ ਵੱਡੀਆਂ ਵੱਡੀਆਂ ਰੈਲੀਆਂ, ਵੱਡੇ ਵੱਡੇ ਰੋਡ ਸ਼ੋਅ, ਹਰ ਰੋਜ਼ ਪ੍ਰੈਸ ਕਾਨਫਰੰਸਾਂ, ਰੰਗ ਬਰੰਗੇ ਝੰਡੇ, ਬਹੁਤ ਕੁਝ ਜਲੰਧਰ ਦੇ ਲੋਕਾਂ ਨੇ ਦੇਖਿਆ ਤੇ ਸੁਣਿਆ। ਅੱਜ ਹੁਣ ਜੋ ਜਲੰਧਰ ਦੇ ਲੋਕ ਵੋਟ ਕਰ ਰਹੇ ਆ ਤਾਂ ਜੋ ਕੁਝ ਵੀ ਸੁਣਿਆ ਤੇ ਦੇਖਿਆ ਉਹਦੇ ਮੁਤਾਬਕ ਆਪਣੇ ਮਨ ਨੂੰ ਲੈ ਕੇ ਫੈਸਲਾ ਕਰਨਗੇ ਕਿ ਕਿਸ ਦੇ ਹੱਕ 'ਚ ਉਹਨਾਂ ਨੇ ਜਿਹੜਾ ਹੈਗਾ ਮਸ਼ੀਨ ਦਾ ਬਟਨ ਦਬਾਉਣਾ। ਔਰ ਆਪਾਂ ਨੂੰ ਇੰਤਜ਼ਾਰ ਰਹੇਗਾ 13 ਤਰੀਕ ਲਈ ਵੀ। 13 ਤਰੀਕ ਨੂੰ ਜਦੋਂ ਨਤੀਜੇ ਆਉਣਗੇ ਤਾਂ ਆਪਾਂ ਜਲੰਧਰ ਦੇ ਵੋਟਰਾਂ ਨੇ ਕੀ ਫਤਵਾ ਦਿੱਤਾ ਹੈ। ਜਿੱਦਾਂ ਅੱਜ ਵੋਟਾਂ ਪੈ ਰਹੀਆਂ, ਉੱਦਾਂ ਹੀ 13 ਜਦੋਂ ਨਤੀਜੇ ਆਉਣਗੇ ਉਹ ਆਪਾਂ ਦੱਸਾਂਗੇ ਕਿ ਜਲੰਧਰ ਨੇ ਕਿਸ ਦੇ ਹੱਕ 'ਚ ਫਤਵਾ ਦਿੱਤਾ। ਔਰ ਪਾਰਟੀਆਂ ਦੀ ਦਾਅਵੇਦਾਰੀਆਂ ਦਾ ਜਿਹੜਾ ਹੀਜ ਪਿਆਜ ਕਹਿੰਦੇ ਆ ਉਹ ਵੀ ਸਭ ਸਾਹਮਣੇ ਆ ਜਾਏਗਾ। ਦਾਅਵੇਦਾਰੀਆਂ ਸਾਰਿਆਂ ਨੇ ਕੀਤੀਆਂ, ਆਪ ਵਾਲੇ ਕਹਿੰਦੇ ਕਿ ਸਾਡੇ ਤੋਂ ਬਗੈਰ ਕੋਈ ਜਿੱਤ ਹੀ ਨਹੀਂ ਸਕਦਾ, ਕਾਂਗਰਸ ਕਹਿੰਦੀ ਹੈ ਕਿ ਸਾਡਾ ਪਾਰਲੀਮੈਂਟ ਮੈਂਬਰ ਜਿੱਤੇ, ਇਸ ਕਰਕੇ ਅਸੀਂ ਜਿੱਤਾਂਗੇ। ਭਾਜਪਾ ਵਾਲੇ ਕਹਿੰਦੇ ਕਿ ਦੋਨੇ ਮਾੜੇ ਆ, ਕੇਂਦਰ ਨੂੰ ਤੁਸੀਂ ਮੌਕਾ ਦਿਓਗੇ, ਜੇ Punjab ਨੂੰ ਰੰਗਲਾ ਬਣਾਉਣਾ ਤਾਂ ਭਾਜਪਾ ਦਾ ਅਧਿਕਾਰ ਹੋਣਾ ਚਾਹੀਦਾ। ਸੋ ਇਸੇ ਤਰੀਕੇ ਦੇ ਨਾਲ ਅਕਾਲੀ ਦਲ ਸਭ ਤੋਂ ਪਛੜਿਆ ਵਾ ਇਸ ਉਮੀਦਵਾਰ ਦੇ ਤੌਰ ਤੇ ਜੇ ਆਪਾਂ ਦੇਖੀਏ ਚੱਲ ਰਿਹਾ, ਕਿਉਂਕਿ ਅਕਾਲੀ ਦਲ ਦਾ ਆਪਣਾ ਉਮੀਦਵਾਰ ਹੀ ਕੋਈ ਨਹੀਂ, ਬਾਗੀ ਧੜੇ ਵੱਲੋਂ ਉਮੀਦਵਾਰ ਲਿਆਂਦਾ ਗਿਆ। ਦੇਖਿਆ ਜਾਏਗਾ ਕਿ ਜਲੰਧਰ ਦੇ ਲੋਕ ਕਿੰਨਾ ਉਹਨਾਂ ਨੂੰ ਹਮਾਇਤ ਦਿੰਦੇ। ਸੋ ਅੱਜ ਦਾ ਦਿਨ ਬੜਾ ਹੀ ਅਹਿਮ ਹੈ ਔਰ ਇਹ ਉਹ ਦਿਨ ਹੈ ਜਿਹੜਾ ਸਿੱਧੇ ਤੌਰ ਤੇ ਜਾ ਕੇ 13 ਜੁਲਾਈ ਦੇ ਨਤੀਜਿਆਂ ਨਾਲ ਜੁੜ ਜਾਂਦਾ। ਜੀ ਨਵਦੀਪ।
ਜੀ ਬਿਲਕੁਲ, ਤੇ ਇਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਕਿ ਆਏ ਦਿਨ ਅਖਬਾਰਾਂ ਦੇ ਵਿੱਚ, ਆਏ ਦਿਨ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਖਬਰ ਵਾਇਰਲ ਹੋਈ ਰਹਿੰਦੀ ਹੈ। ਦਿਨ ਦਿਹਾੜੇ ਕਿਸੇ ਨੂੰ ਚਾਕੂ ਮਾਰ ਦਿੱਤੇ ਜਾਂਦੇ ਨੇ, ਤਲਵਾਰਾਂ ਦੇ ਨਾਲ ਵੱਢ ਦਿੱਤਾ ਜਾਂਦਾ ਹੈ, ਕੋਈ ਵੀ ਕਿਸੇ ਨੂੰ ਕਿਤੇ ਵੀ ਮਾਰ ਦਿੰਦਾ, ਕੋਈ ਕਿਸੇ ਨੂੰ ਗੋਲੀ ਮਾਰ ਕੇ ਮਾਰ ਦਿੰਦਾ। ਤਾਂ ਅਜਿਹੀਆਂ ਘਟਨਾਵਾਂ ਦਾ ਲਗਾਤਾਰ ਵਧਣਾ ਬੇਹੱਦ ਚਿੰਤਾ ਦਾ ਵਿਸ਼ਾ ਹੈ। ਉੱਥੇ ਹੀ ਸਾਰੀਆਂ ਧਿਰਾਂ ਵੱਲੋਂ, ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਵੱਲੋਂ Punjab ਸਰਕਾਰ ਨੂੰ ਵੀ ਨਿਸ਼ਾਨੇ ਤੇ ਲਿਆ ਜਾ ਰਿਹਾ। ਜੇ ਗੱਲ ਕੀਤੀ ਜਾਵੇ bjp ਦੀ ਤਾਂ ਸੁਨੀਲ ਜਾਖੜ ਵੱਲੋਂ ਤੇ ਰਵਨੀਤ ਬਿੱਟੂ ਵੱਲੋਂ ਰਾਜਪਾਲ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਤੇ ਉਹਨਾਂ ਦੇ ਨਾਲ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਕਾਫੀ ਕੁਝ ਗੱਲਾਂ ਹੋਈਆਂ ਨੇ, ਜਿਸ ਬਾਰੇ ਸਿੱਧੂ ਸਾਹਿਬ ਆਪਾਂ ਨੂੰ ਦੱਸਣਗੇ ਕਿ ਕੀ ਕੁਝ ਖਾਸ ਰਿਹਾ। ਜੀ ਸਿੱਧੂ ਸਾਹਿਬ।
ਨਵਦੀਪ, ਦੇਖੋ, ਜਿੱਦਾਂ ਆਪਾਂ ਪਹਿਲਾਂ ਵੀ ਇਸ ਮੁੱਦੇ ਦਾ ਜ਼ਿਕਰ ਕਰਦੇ ਰਹਿੰਦੇ ਹਾਂ, ਅਮਨ ਕਾਨੂੰਨ ਦੀ ਸਥਿਤੀ ਹਰ ਇੱਕ ਲਈ ਜਿਹੜਾ ਹੈਗਾ ਖੁਸ਼ਹਾਲੀ ਹੋਵੇ, ਸ਼ਾਂਤੀ ਹੋਵੇ, ਸਾਰੇ ਨਾਗਰਿਕਾਂ ਲਈ ਜ਼ਰੂਰੀ ਹੁੰਦਾ। ਸਾਰੇ ਚਾਹੁੰਦੇ ਆ ਕਿ ਸ਼ਾਂਤੀ ਰਹਿਣੀ ਚਾਹੀਦੀ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਜੇ ਕਿਤੇ ਮੰਦਭਾਗੀ ਘਟਨਾ ਵਾਪਰਦੀ ਹੈ, ਜਿੱਦਾਂ ਤੁਸੀਂ ਵੱਖ ਵੱਖ ਘਟਨਾਵਾਂ ਦਾ ਜ਼ਿਕਰ ਕਰ ਰਹੇ ਹੋ, ਲੁਧਿਆਣਾ ਦੀ ਗੱਲ ਕਰੀਏ ਆਪਾਂ, ਦੂਜੀਆਂ ਮੰਦਭਾਗੀਆਂ ਘਟਨਾਵਾਂ ਦੀ ਜ਼ਿਕਰ ਕਰੀਏ, ਕੋਈ ਵੀ ਉਹਨਾਂ ਦੀ ਹਮਾਇਤ ਨਹੀਂ ਕਰੇਗਾ, ਸਾਰੇ ਉਸ ਦੀ ਨਿਖੇਧੀ ਕਰਦੇ ਆ। ਪਰ ਵੱਡਾ ਸਵਾਲ ਇਹ ਹੈ ਕਿ ਰਾਜਸੀ ਧਿਰਾਂ ਇਸ ਮਾਮਲੇ ਤੇ ਰਾਜਸੀ ਰੋਟੀਆਂ ਕਿਉਂ ਸੇਕਦੀਆਂ? ਹੁਣ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਦੀ ਗੱਲ ਕਰ ਲਈਏ, ਇਦਾਂ ਹੀ ਜਿਹੜਾ ਭਾਜਪਾ ਵੱਲੋਂ ਹੁਣ ਕੈਬਨਿਟ 'ਚ ਕੇਂਦਰ 'ਚ ਮੰਤਰੀ ਹੈ ਰਵਨੀਤ ਬਿੱਟੂ, ਇਲੈਕਸ਼ਨ ਤਾਂ ਨਹੀਂ ਜਿੱਤੇ, ਪਰ ਕਿਸੇ ਵੀ ਹਾਕਮ ਧਿਰ ਦਾ ਅਧਿਕਾਰ ਹੁੰਦਾ ਕੁਝ ਸਮੇਂ ਲਈ ਕਿਸੇ ਨੂੰ ਮੰਤਰੀ ਬਣਾਇਆ ਜਾ ਸਕਦਾ ਔਰ ਬਾਅਦ 'ਚ ਮੈਂਬਰ ਬਣਨ ਦੇ ਲਈ ਇੱਕ ਵੱਖਰੀ ਪ੍ਰਕਿਰਿਆ ਸ਼ੁਰੂ ਹੁੰਦੀ ਹੈ। ਰਵਨੀਤ ਬਿੱਟੂ ਪਾਰਲੀਮੈਂਟ ਮੈਂਬਰ ਤਾਂ ਨਹੀਂ, ਪਰ ਪਾਰਲੀਮੈਂਟ ਮੈਂਬਰ ਦੇ ਨਾ ਹੋਣ ਦੇ ਬਾਵਜੂਦ ਵੀ ਕੈਬਨਿਟ ਮੰਤਰੀ, ਉਹਨੇ ਇੱਕ ਕੈਬਨਿਟ ਮੰਤਰੀ ਤੇ ਭਾਜਪਾ ਦੇ ਪ੍ਰਧਾਨ ਦੋਨਾਂ ਵੱਲੋਂ ਜਿਹੜਾ Punjab ਦੇ ਰਾਜਪਾਲ ਨਾਲ ਮੁਲਾਕਾਤ ਕੀਤੀ ਗਈ ਹੈ। ਮੁਲਾਕਾਤ ਜਿੱਦਾਂ ਤੁਸੀਂ ਕਿਹਾ ਇੱਕੋ ਹੀ ਮੁੱਦਾ ਹੈ, ਰਾਜ ਦੀ ਅਮਨ ਕਾਨੂੰਨ ਦੀ ਸਥਿਤੀ ਦਾ। ਇੱਕ ਥੋੜਾ ਇਸ ਗੱਲ ਤੇ ਹੈਰਾਨੀ ਜ਼ਰੂਰ ਹੁੰਦੀ ਹੈ, ਦੇਖੋ ਜਦੋਂ ਰਵਨੀਤ ਬਿੱਟੂ ਗਵਰਨਰ ਨੂੰ ਮਿਲ ਰਹੇ ਹੈ ਤਾਂ ਉਹ ਮੈਮੋਰੰਡਮ 'ਚ ਯਾਦ ਪੱਤਰ 'ਚ ਕੀ ਕਿਹਾ ਜਾ ਰਿਹਾ ਹੈ ਕਿ ਜਿਹੜਾ ਮੈਮੋਰੰਡਮ ਦਿੱਤਾ ਸੀ ਗਵਰਨਰ ਨੂੰ, ਯਾਦ ਪੱਤਰ ਦਿੱਤਾ ਹੈ, ਇਹ ਕੇਂਦਰ ਨੂੰ ਭੇਜਿਆ ਜਾਏਗਾ, ਕੇਂਦਰੀ ਗ੍ਰਹਿ ਮੰਤਰਾਲੇ ਨੂੰ ਭੇਜਿਆ ਜਾਏਗਾ। ਜੇ ਰਵਨੀਤ ਬਿੱਟੂ ਕੇਂਦਰ ਦੇ ਸਰਕਾਰ ਦੇ ਵਿੱਚ ਹੀ ਸ਼ਾਮਲ ਹੈ, ਕੈਬਨਿਟ 'ਚ ਹੀ ਸ਼ਾਮਲ ਹੈ, ਤਾਂ ਉਹਨਾਂ ਨੂੰ ਫਿਰ ਗਵਰਨਰ ਰਾਹੀਂ ਇਹ ਮੈਮੋਰੰਡਮ ਦੇਣ ਦੀ ਕੀ ਲੋੜ ਸੀ? ਸਿੱਧੇ ਤੌਰ ਤੇ ਗ੍ਰਹਿ ਮੰਤਰਾਲੇ ਕੋਲ ਮਾਮਲਾ ਉਠਾ ਸਕਦੇ, ਕੈਬਨਿਟ ਮੰਤਰੀ ਹੈ, ਅਮਿਤ ਸ਼ਾਹ ਜੀ ਨਾਲ ਸਿੱਧੀ ਮੁਲਾਕਾਤ ਕਰ ਸਕਦੇ ਆ। ਹਾਂ, ਇਹ ਤਾਂ ਗੱਲ ਸਮਝ ਲੱਗਦੀ ਹੈ ਕਿ ਜੇਕਰ ਸੁਨੀਲ ਜਾਖੜ ਜਿਹੜੇ ਭਾਜਪਾ Punjab ਦੇ ਪ੍ਰਧਾਨ ਆ ਉਹ ਤੇ ਰਵਨੀਤ ਬਿੱਟੂ ਜਿਹੜੇ ਕੈਬਨਿਟ ਮੰਤਰੀ ਆ, ਦੋਨੇ ਇਕੱਠੇ ਹੋ ਕੇ, ਚਾਹੇ ਹੋਰ ਚਾਰ ਜਣੇ ਨਾਲ ਹੁੰਦੇ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋ ਸਕਦਾ, ਜਾ ਕੇ ਅਮਿਤ ਸ਼ਾਹ ਨੂੰ ਮਿਲਦੇ ਕਿ Punjab 'ਚ ਅਮਨ ਕਾਨੂੰਨ ਦੀ ਸਥਿਤੀ ਬੜੀ ਮਾੜੀ ਹੈ, ਇਹਦੇ ਤੇ ਕੋਈ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਉੱਥੇ ਕੋਈ ਹੋਰ ਫੋਰਸ ਭੇਜਣੀਆਂ ਚਾਹੀਦੀਆਂ, ਫਿਰ ਤਾਂ ਗੱਲ ਦੀ ਸਮਝ ਲੱਗਦੀ ਸੀ। ਜੇ ਕੈਬਨਿਟ ਮੰਤਰੀ ਨੇ ਆ ਕੇ ਗਵਰਨਰ ਨੂੰ ਹੀ ਮਿਲਣਾ ਹੈ ਤਾਂ ਫਿਰ Punjab ਦੇ ਜਿਹੜੇ ਅਹੁਦੇਦਾਰ ਕਹਿ ਲਈਏ, Punjab ਦੇ ਅਧਿਕਾਰੀ ਕਹਿ ਲਈਏ, ਫਿਰ ਉਹਨਾਂ ਦੀ ਭੂਮਿਕਾ ਕੀ ਰਹਿ ਜਾਂਦੀ ਹੈ?
ਹੂੰ
ਜਦੋਂ ਤੱਕ ਸਵਾਲ ਹੈ ਕੈਬਨਿਟ ਮੰਤਰੀ ਦੇ ਕੋਲੇ ਬੜੇ ਅਧਿਕਾਰ ਹੈ, ਕੇਂਦਰ ਸਾਰਾ ਦੇਸ਼ ਉਹਨਾਂ ਦੇ ਹਵਾਲੇ ਹੈ, ਸੋ ਤੇ ਕੈਬਨਿਟ 'ਚ ਮਾਮਲਾ ਉਠਾਉਣਾ ਚਾਹੀਦਾ ਨਾ, ਜਾਂ ਕੇਂਦਰ ਦੇ ਜਿਹੜੇ ਅਮਿਤ ਸ਼ਾਹ ਜਿਹੜੇ ਗ੍ਰਹਿ ਮੰਤਰੀ ਹੈ ਉਹਨਾਂ ਕੋਲੇ ਮਾਮਲਾ ਉਠਾਉਣਾ ਚਾਹੀਦਾ।
ਹੂੰ
ਉਠਾਇਆ ਗਿਆ ਆ ਕੇ Punjab ਦੇ ਗਵਰਨਰ ਕੋਲੇ। ਹੁਣ ਮੀਡੀਆ ਤਾਂ ਆਉਣਾ ਹੀ ਸੀ ਇਸ ਮਾਮਲੇ ਨੂੰ ਲੈ ਕੇ। ਦੇਖੋ ਜੀ, ਅਮਨ ਕਾਨੂੰਨ ਦੀ ਚਿੰਤਾ ਦਾ ਪ੍ਰਗਟਾਵਾ ਕੀਤਾ ਗਿਆ। ਗਵਰਨਰ ਕੋਲੇ ਆਪਣੇ ਤੌਰ ਤੇ ਆਪਾਂ ਸਾਰੇ ਜਾਣਦੇ ਹਾਂ ਸਿੱਧੇ ਤੌਰ ਤੇ ਕਾਰਵਾਈ ਦਾ ਕੋਈ ਅਧਿਕਾਰ ਨਹੀਂ ਹੁੰਦਾ। ਕਾਰਵਾਈ ਜਿਹੜੀ ਸਰਕਾਰ ਦੇ ਰਾਹੀਂ ਹੋਣੀ ਹੁੰਦੀ ਹੈ, ਪ੍ਰਸ਼ਾਸਨ ਦੇ ਰਾਹੀਂ ਹੋਣੀ ਹੁੰਦੀ ਹੈ। ਜੇ ਮੈਮੋਰੰਡਮ ਹੀ ਭੇਜਣਾ ਹੈ ਕੇਂਦਰ ਕੋਲੇ, ਫਿਰ ਤਾਂ ਕੇਂਦਰ ਕੋਲੇ ਨੁਮਾਇੰਦੇ ਹੀ ਹੈ ਰਵਨੀਤ ਬਿੱਟੂ, ਸਿੱਧੇ ਤੌਰ ਤੇ ਗੱਲ ਕਰ ਸਕਦਾ।
ਹੂੰ
ਇਹ ਹੈ ਕਿ ਅਮਨ ਕਾਨੂੰਨ ਦੀ ਸਥਿਤੀ ਤੇ ਚਿੰਤਾ ਹੋਣੀ ਵਾਜਬ ਹੋਣੀ ਚਾਹੀਦੀ ਹੈ। ਕਿਤੇ ਮੈਨੂੰ ਇਹ ਵੀ ਲੱਗਦਾ ਕਿਉਂਕਿ ਵੋਟਾਂ ਪੈ ਰਹੀਆਂ, ਜਲੰਧਰ ਦੀ ਜ਼ਿਮਨੀ ਚੋਣ ਸੀ, ਉਸ ਜ਼ਿਮਨੀ ਚੋਣ ਦੇ ਚੱਲਦਿਆਂ ਜਿਹੜਾ ਇਜਾਜ਼ਤ ਪੱਤਰ ਦਿੱਤਾ ਗਿਆ, ਉਹਦੇ ਕਰਕੇ ਥੋੜ੍ਹਾ ਲੱਗਦਾ ਕਿ ਇਸ ਮਾਮਲੇ 'ਚ ਉਹਨਾਂ ਨੇ ਕਿਹਾ ਵੀ ਇੱਕ ਹੋਰ ਕੋਸ਼ਿਸ਼ ਕਰਕੇ ਦੇਖੀ ਜਾਵੇ, ਅਮਨ ਕਾਨੂੰਨ ਦੀ ਸਥਿਤੀ ਤੇ ਵੀ ਆਪ ਸਰਕਾਰ ਨੂੰ ਘੇਰਿਆ ਜਾਵੇ, ਕਿਉਂਕਿ ਕੇਂਦਰੀ ਗ੍ਰਹਿ ਮੰਤਰੀ ਨਾਲ ਮੁਲਾਕਾਤ ਕਰਨੀ, ਉਹਨਾਂ ਤੋਂ ਸਮਾਂ ਲੈਣਾ ਪੈਂਦਾ ਹੈ, ਕੁਝ ਦਿਨਾਂ ਦੀ ਦੇਰੀ ਵੀ ਹੋ ਸਕਦੀ ਹੈ। ਤਦ ਤੱਕ ਤਾਂ ਜਿੱਦਾਂ ਆਪਾਂ ਇਲੈਕਸ਼ਨ ਦੀ ਗੱਲ ਕਰ ਰਹੇ ਹਾਂ, ਇਲੈਕਸ਼ਨ ਦੇ ਸ਼ਾਇਦ ਨਤੀਜੇ ਵੀ ਆ ਜਾਣ। ਸੋ ਇਸ ਕਰਕੇ ਗਵਰਨਰ ਨਾਲ ਮੁਲਾਕਾਤ ਕਰਕੇ ਚਿੰਤਾ ਦਾ ਪ੍ਰਗਟਾਵਾ ਜ਼ਰੂਰ ਕੀਤਾ ਗਿਆ, ਪਰ ਕੀ ਗਵਰਨਰ ਨੂੰ ਮੈਮੋਰੰਡਮ ਦੇਣ ਦੇ ਨਾਲ Punjab ਦੀ ਅਮਨ ਕਾਨੂੰਨ ਦੀ ਸਥਿਤੀ ਠੀਕ ਹੋ ਜਾਏਗੀ?
ਹੂੰ ਹੂੰ
ਕਿਉਂਕਿ ਸਿੱਧੇ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਪੰਜਾਬੀਆਂ ਅੱਗੇ ਜਵਾਬਦੇਹ ਹੈ, Punjab ਲਈ ਜਵਾਬਦੇਹ ਹੈ। Punjab ਦੀ ਅਮਨ ਕਾਨੂੰਨ ਦੀ ਸਥਿਤੀ ਵਿਗੜਦੀ ਹੈ, ਸਥਿਤੀ ਖਰਾਬ ਹੁੰਦੀ ਹੈ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧੇ ਤੌਰ ਤੇ ਸਵਾਲ ਪੁੱਛੇ ਜਾਣਗੇ ਪੰਜਾਬੀਆਂ ਵੱਲੋਂ।
ਜੀ।
ਸੋ ਇਹ ਜ਼ਰੂਰ ਹੈ ਕਿ ਅਮਨ ਕਾਨੂੰਨ ਦੀ ਸਥਿਤੀ ਤੇ ਜੇ ਮਾੜੀ ਹੋਵੇ ਕੋਈ ਵੀ ਉਹਦੀ ਹਮਾਇਤ ਨਹੀਂ ਕਰੇਗਾ, ਸਵਾਲ ਉੱਠਣੇ ਸੁਭਾਵਿਕ ਉੱਠਣਗੇ ਉੱਠਣਗੇ।
ਹੂੰ
ਪਰ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਜੇ ਰਾਜਸੀ ਰੋਟੀਆਂ ਸੇਕੀਆਂ ਜਾਣ ਤਾਂ ਉਹ ਕਿਸੇ ਜਿੱਦਾਂ ਕਹਿੰਦੇ ਆ ਉਹ ਸੰਘੋਂ ਗੱਲ ਹਜ਼ਮ ਨਹੀਂ ਹੁੰਦੀ ਕਿ ਕੀ ਅਮਨ ਕਾਨੂੰਨ ਦੀ ਸਥਿਤੀ ਦੀ ਗੱਲ ਹੋ ਰਹੀ ਹੈ ਜਾਂ ਪਰਦੇ ਪਿੱਛੇ ਕੁਝ ਹੋਰ ਚੱਲ ਰਿਹਾ।
ਹੂੰ
ਜੀ ਨਵਦੀਪ।
ਜੀ ਸਰ, ਬਿਲਕੁਲ। ਤੇ ਇਸ ਦੇ ਨਾਲ ਹੀ ਜੇ ਅਸੀਂ ਅਗਲੀ ਗੱਲ ਤੇ ਗੱਲ ਕਰੀਏ ਤਾਂ ਉਸ ਦੇ ਵਿੱਚ ਇਹ ਹੈ ਕਿ ਧਾਰਮਿਕ ਭਾਵਨਾਵਾਂ ਨੂੰ ਬਹੁਤ ਜ਼ਿਆਦਾ ਠੇਸ ਪਹੁੰਚਾਉਂਦੀਆਂ ਜਿਹੜੀਆਂ ਖਬਰਾਂ ਨੇ ਉਹ ਵੀ ਅੱਜ ਕੱਲ੍ਹ ਸੁਰਖੀਆਂ ਦੇ ਵਿੱਚ ਨੇ। ਖਾਸ ਕਰਕੇ ਜੇ ਗੱਲ ਕਰ ਲਈ ਜਾਵੇ ਸ਼੍ਰੀ ਦਰਬਾਰ ਸਾਹਿਬ ਦੇ ਪਰਿਕਰਮਾ ਦੇ ਵਿੱਚ ਯੋਗਾ ਕਰਨ ਵਾਲੀ ਕੁੜੀ ਦੀ ਜਾਂ ਫਿਰ ਅਜਿਹੀਆਂ ਹੋਰ ਬਹੁਤ ਸਾਰੀਆਂ ਫੋਟੋਜ਼ ਨੇ, ਵੀਡੀਓਜ਼ ਨੇ ਜਿਹੜੀਆਂ ਵਾਇਰਲ ਹੁੰਦੀਆਂ ਨੇ, ਤਾਂ ਸਿੱਖਾਂ ਦੇ ਧਾਰਮਿਕ ਸਥਾਨਾਂ ਨੂੰ ਹੀ ਨਿਸ਼ਾਨਾ ਬਣਾਇਆ ਜਾ ਰਿਹਾ, ਜਿਸ ਦੇ ਲਈ ਬਹੁਤ ਸਾਰੀਆਂ ਗੱਲਾਂ ਵੀ ਨਿਕਲ ਕੇ ਆ ਰਹੀਆਂ ਨੇ ਵੀ ਸ਼ਾਇਦ ਕਿਸੇ ਦੀ ਸਾਜ਼ਿਸ਼ਾਂ ਵੀ ਹੋ ਸਕਦੀਆਂ ਨੇ। ਪਰ ਇਸੇ ਦੇ ਵਿੱਚ ਇੱਕ ਹੋਰ ਖਬਰ ਆਈ ਹੈ ਕਿ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਫਿਲਮਾਂ ਦੇ ਪ੍ਰਚਾਰ ਤੇ ਵੀ ਰੋਕ ਲੱਗ ਗਈ ਹੈ। ਕੀ ਕਹਿਣਾ ਚਾਹੋਗੇ?
ਜੀ, ਇਸ ਕਰਕੇ ਕਿਉਂਕਿ ਦੇਖੋ ਸਾਰਾ ਸਿੱਧੇ ਤੌਰ ਤੇ ਆਪਾਂ ਸਾਰੇ ਜਾਣਦੇ ਹਾਂ, ਸਾਰੇ Punjabi ਹੈ ਚਾਹੇ ਗੈਰ Punjabi ਹੈ, ਦਰਬਾਰ ਸਾਹਿਬ ਬੜੇ ਸਤਿਕਾਰ ਨਾਲ ਆਪਣਾ ਸਿਰ ਝੁਕਾਉਣ, ਨਤਮਸਤਕ ਹੋਣ ਜਾਂਦੇ ਆ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਦੁਨੀਆ ਭਰ ਚੋਂ ਲੋਕ ਆਉਂਦੇ ਆ ਜਿਹੜੇ ਉੱਥੇ ਸਤਿਕਾਰ ਨਾਲ ਜਾਂਦੇ ਆ। ਆਪਾਂ ਜਾਣਦੇ ਹਾਂ ਕਿ ਬਾਹਰੋਂ ਹੀ ਲੱਖਾਂ ਲੱਖਾਂ ਲੋਕ ਜਿਹੜੇ ਕਿ ਵਿਦੇਸ਼ਾਂ ਤੋਂ ਆਉਂਦੇ ਆ, ਆਪਣੇ ਦੇਸ਼ ਚੋਂ ਜਾਂਦੇ ਆ, Punjabi ਤਾਂ ਜਾਂਦੇ ਹੀ ਜਾਂਦੇ ਆ। ਸੋ ਉੱਥੇ ਜਾਂਦੇ ਆ ਸਤਿਕਾਰ ਲਈ, ਆਪਣੀ ਸ਼ਰਧਾ ਭਾਵਨਾ, ਆਪਣਾ ਜਿਹੜਾ ਆਪਣੇ ਮਨ ਦੀ ਜਿਹੜੀ ਸ਼ਰਧਾ ਹੈਗੀ ਉਹਦਾ ਪ੍ਰਗਟਾਵਾ ਕਰਨ ਦੇ ਲਈ। ਅਸਲ 'ਚ ਜਿਹੜੇ ਕਲਾਕਾਰ ਆ, ਮਾਮਲਾ ਤਾਂ ਉੱਠਿਆ, ਕਲਾਕਾਰ ਦਰਬਾਰ ਸਾਹਿਬ ਕੰਪਲੈਕਸ ਨੂੰ ਜਾਣੀ ਆਪਣੀ ਫਿਲਮਾਂ ਦੇ ਲਈ, ਆਪਣੇ ਮਨੋਰੰਜਨ ਦੇ ਲਈ ਸਿੱਧੇ ਜਾਂ ਅਸਿੱਧੇ ਤੌਰ ਤੇ ਉਹਨੂੰ ਜਿਹੜਾ ਉਤਸ਼ਾਹਤ ਕਰਨ ਦੇ ਲਈ ਇਸਤੇਮਾਲ ਕਰਦੇ ਆ। ਹੁਣ ਜਿਵੇਂ ਤੁਸੀਂ ਗੱਲ ਕੀਤੀ ਹੈ ਗੁਜਰਾਤ ਦੀ ਇੱਕ ਲੜਕੀ ਨੇ ਉੱਥੇ ਜਾ ਕੇ ਯੋਗਾ ਕੀਤਾ, ਖਾਮਖਾ ਦਾ ਬਖੇੜਾ ਖੜਾ ਕਰਨ ਵਾਲੀ ਗੱਲ ਆ ਨਾ। ਕਿਹਨੂੰ ਨਹੀਂ ਪਤਾ ਕਿ ਤਰੀਕੇ ਨਾਲ ਸਿਰ ਪਰਨੇ ਹੋ ਕੇ ਜਿਸ ਤਰ੍ਹਾਂ ਉਹ ਉੱਥੇ ਯੋਗਾ ਕਰ ਰਹੀ ਹੈ, ਕਿੰਨਾ ਕੁ ਵਾਜਬ ਹੈ। ਸਵਾਲ ਦੇਖੋ ਸਾਡੇ, ਮੈਂ ਤਾਂ ਮੀਡੀਆ ਨੂੰ ਵੀ ਇਸ ਗੱਲ ਦੀ ਸ਼ਾਬਾਸ਼ ਦੇਣੀ ਚਾਹਾਂਗਾ ਕਿ ਮੀਡੀਆ ਵਾਲੇ ਉਹ ਕੁੜੀ ਦਾ ਪ੍ਰਚਾਰ ਇਦਾਂ ਕਰ ਰਿਹਾ ਜਿਵੇਂ ਕੋਈ ਬਹੁਤ ਵੱਡਾ ਆਗੂ ਜਾਂ ਬਹੁਤ ਵੱਡੀ ਕੋਈ ਜ਼ਿੰਮੇਵਾਰ ਧਿਰ ਹੁੰਦੀ ਹੈ। ਉਹ ਕੱਲ੍ਹ ਦੀ ਬੱਚੀ ਹੈ, ਉਸਨੇ ਜਾਣ ਕੇ ਕੀਤੀ, ਅਣਜਾਣਪੁਣੇ 'ਚ ਕੀਤੀ ਹੈ, ਉਹਦੇ ਖਿਲਾਫ ਕੇਸ ਦਰਜ ਹੋ ਗਿਆ, ਜੋ ਬਣਦੀ ਕਾਰਵਾਈ ਆ ਉਹ ਹੋਏਗੀ। ਪਰ ਉਸ ਨੂੰ ਲੈ ਕੇ ਹਰ ਰੋਜ਼ ਕੋਈ ਨਾ ਕੋਈ ਦਿਨ ਔਰ ਕਿਹਾ ਜਾਂਦਾ ਕਿ ਉਹਨੇ ਕਿਹਾ ਜੀ ਮੈਂ ਸਾਹਮਣਾ ਕਰਨ ਨੂੰ ਤਿਆਰ ਹਾਂ, ਮੈਂ ਕੇਸਾਂ ਦਾ ਸਾਹਮਣਾ ਕਰਨ ਨੂੰ ਤਿਆਰ ਹਾਂ। ਹੁਣ ਕੇਸਾਂ ਦਾ ਸਾਹਮਣਾ ਤਾਂ ਕਿਸੇ ਦੇ ਖਿਲਾਫ ਹੀ ਹੋਵੇ, ਸਾਹਮਣਾ ਕਰਨਾ ਹੀ ਪਏਗਾ ਨਾ, ਇਹ ਮੇਰੇ ਜਾਂ ਤੁਹਾਡੇ ਕਿਸੇ ਦੇ ਕਹਿਣ ਨਾਲ ਤਾਂ ਹੋਣਾ ਨਹੀਂ। ਸੋ ਇਹ ਜਿਹੜਾ ਪ੍ਰਚਾਰ ਹੈ, ਕੈਂਪੇਨ ਹੈ, ਇੱਕ ਹਿੱਸਾ ਬਣ ਜਾਂਦਾ ਕਿਸੇ ਮੁਹਿੰਮ ਦਾ, ਕਿਸੇ ਜਾਣਬੁੱਝ ਕੇ ਸੋਚੀ ਸਮਝੀ ਸਾਜ਼ਿਸ਼ ਦਾ। ਆਪਾਂ ਪਿਛਲੇ ਦਿਨਾਂ ਦੀ ਗੱਲ ਕਰੀਏ, ਦੇਖੋ ਦਲਜੀਤ ਦੋਸਾਂਝ ਹੋਣੀ ਹੈਗੇ, ਨੀਰੂ ਬਾਜਵਾ ਹੈਗੇ ਆ, ਕਲਾਕਾਰ ਦੇ ਤੌਰ ਤੇ, ਆਰਟਿਸਟਾਂ ਦੇ ਤੌਰ ਤੇ ਆਪਾਂ ਬੜਾ ਉਹਨਾਂ ਦਾ ਸਤਿਕਾਰ ਕਰਦੇ ਹਾਂ, Punjabi ਫਿਲਮਾਂ ਲਈ ਬੜਾ ਯੋਗਦਾਨ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਪਰ ਦਰਬਾਰ ਸਾਹਿਬ ਜਾ ਕੇ ਉੱਥੇ ਪਾਲਕੀ ਸਾਹਿਬ ਨੂੰ ਮੋਢਾ ਦੇਣਾ ਜਾਂ ਉੱਥੇ ਆਪਣੀਆਂ ਫੋਟੋ ਖਿਚਵਾ ਕੇ ਜਿਹੜੀਆਂ ਬਾਹਰ ਇਸ ਗੱਲ ਲਈ ਮੈਸੇਜ ਦੇਣਾ ਕਿ ਅਸੀਂ ਜੇ ਆਪਣੀ ਜਿਹੜੀ ਫਿਲਮ ਹੈਗੀ ਹੈ ਉਹਦੀ ਪ੍ਰਮੋਸ਼ਨ ਦੇ ਲਈ ਆਏ ਹਾਂ। ਹੁਣ ਦਰਬਾਰ ਸਾਹਿਬ ਕਿਸੇ ਦੀ ਫਿਲਮ ਦੀ ਪ੍ਰਮੋਸ਼ਨ ਲਈ ਤਾਂ ਨਹੀਂ ਹੋ ਸਕਦਾ ਨਾ, ਨਾ ਹੀ ਇਹ ਲਫ਼ਜ਼ ਜੋੜ ਕੇ ਵਰਤਣੇ ਚਾਹੀਦੇ ਇਦਾਂ ਦੀਆਂ ਗੱਲਾਂ। ਸੋ ਜੇ ਫੈਸਲਾ ਲਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਬਿਲਕੁਲ ਵਾਜਬ ਫੈਸਲਾ ਲਿਆ ਕਿ ਉੱਥੇ ਤੁਸੀਂ ਨਤਮਸਤਕ ਹੋਣ ਜਾਓ, ਆਪਣੀ ਸ਼ਰਧਾ ਦਾ ਪ੍ਰਗਟਾਵਾ ਕਰਨ ਜਾਓ, ਕਿਸੇ ਨੂੰ ਕੋਈ ਰੁਕਾਵਟ ਨਹੀਂ, ਪਰ ਉਹਨੂੰ ਆਪਣੀਆਂ ਫਿਲਮਾਂ ਲਈ ਜਾਂ ਆਪਣੇ ਮਨੋਰੰਜਨ ਦੇ ਜਿਹੜੇ ਸਾਧਨ ਹੈ ਉਹਨਾਂ ਦੀ ਪ੍ਰਮੋਸ਼ਨ ਦੇ ਲਈ ਇਸਤੇਮਾਲ ਕਰਨਾ ਕਦਾਚਿਤ ਹੀ ਵਾਜਬ ਨਹੀਂ ਹੈ। ਇਸ ਕਰਕੇ ਫੈਸਲਾ ਲਿਆ ਗਿਆ ਐਸਜੀਪੀਸੀ ਵੱਲੋਂ ਔਰ ਬੜਾ ਸਖਤ ਫੈਸਲਾ ਲਿਆ ਗਿਆ। ਔਰ ਇਹ ਵੀ ਉਹਨਾਂ ਧਿਆਨ ਰੱਖਿਆ ਜਿਹੜੇ ਉੱਥੇ ਜਾਂਦੇ ਆ ਸ਼ਰਧਾਲੂ, ਇਹ ਨਹੀਂ ਕਿ ਇਦਾਂ ਦੀ ਕੋਈ ਗੱਲ ਹੈ ਕਿ ਸ਼ਰਧਾਲੂਆਂ ਦੇ ਉੱਤੇ ਕੋਈ ਪਾਬੰਦੀ ਹੈ। ਸ਼ਰਧਾਲੂਆਂ ਬਾਰੇ ਉਹਨਾਂ ਨੇ ਕਿਹਾ ਕਿ ਵੀ ਠੀਕ ਹੈ, ਤੁਸੀਂ ਕਿਸੇ ਨੇ ਆਪਣੀ ਸੈਲਫੀ ਲੈਣੀ ਹੈ, ਤੁਸੀਂ ਲੈ ਕੇ ਜਾਂਦੇ ਹੋ ਮੋਬਾਈਲ ਅੰਦਰ, ਮੋਬਾਈਲ ਲਿਜਾਣ ਤੇ ਕੋਈ ਪਾਬੰਦੀ ਨਹੀਂ ਹੈਗੀ। ਮੋਬਾਈਲ ਰਾਹੀਂ ਕਿਸੇ ਨੇ ਆਪਣੀ ਸਟਿਲ ਕਲਿੱਕ ਕਰਨਾ ਹੈ, ਫੋਟੋ ਲੈਣੀ ਹੈ, ਉਹਦੇ ਤੇ ਕੋਈ ਪਾਬੰਦੀ ਨਹੀਂ। ਹਾਂ, ਤੁਸੀਂ ਵੀਡੀਓਗ੍ਰਾਫੀ ਨਹੀਂ ਕਰ ਸਕਦੇ ਕਿ ਉੱਥੇ ਤੁਸੀਂ ਘੁਮਾ ਰਹੇ ਹੋ, ਵਿੱਚ ਆਪ ਵੀ ਆਪਣੇ ਆਪ ਨੂੰ ਪੇਸ਼ ਕਰ ਰਹੇ ਹੋ।
ਜੀ।
ਉੱਦਾਂ ਦੀਆਂ ਗੱਲਾਂ ਤੇ ਪਾਬੰਦੀ ਹੈ ਜਿਹਦੇ 'ਚ ਤੁਸੀਂ ਆਪਣੇ ਆਪ ਦੀ ਪ੍ਰਮੋਸ਼ਨ ਕਰਦੇ ਹੋ।
ਹੂੰ
ਦਰਬਾਰ ਸਾਹਿਬ ਦੀ ਪਿਕਚਰ ਲੈਣੀ, ਕਲਿੱਕ ਕਰਨਾ, ਉਹਦੇ ਤੇ ਕੋਈ ਪਾਬੰਦੀ ਨਹੀਂ ਹੈ। ਸੋ ਸਿੱਧੇ ਤੌਰ ਤੇ ਇਹ ਪਹਿਲੀ ਵਾਰੀ ਨਹੀਂ, ਇਸ ਤੋਂ ਪਹਿਲਾਂ ਵੀ ਇਦਾਂ ਹੁੰਦਾ ਕਿ ਕਈ ਫਿਲਮੀ ਕਲਾਕਾਰ ਕਹਿ ਲਈਏ, ਸਿੰਗਰ ਕਹਿ ਲਈਏ, ਦਰਬਾਰ ਸਾਹਿਬ ਜਾਂਦੇ ਆ, ਨਤਮਸਤਕ ਹੁੰਦੇ ਆ, ਹੋਣਾ ਚਾਹੀਦਾ, ਉਹਦੇ ਬਾਰੇ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋ ਸਕਦਾ।
ਹੂੰ ਜੀ।
ਪਰ ਜੇ ਬਾਹਰ ਆ ਕੇ ਜਾਂ ਉੱਥੇ ਤੁਸੀਂ ਖੜੇ ਹੋ ਕੇ ਇਦਾਂ ਦੀ ਗੱਲ ਕਰੋਗੇ ਜੀ ਮੈਂ ਆਪਣੇ ਗੀਤ ਲਈ, ਫਿਲਮ ਦੀ ਪ੍ਰਮੋਸ਼ਨ ਲਈ ਆਇਆ ਸੀ, ਤਾਂ ਉਸ ਗੁਰੂ ਘਰ ਚੋਂ ਤਾਂ ਗੁਰੂ ਘਰ ਦਾ ਪੈਗਾਮ ਹੀ ਜਾਣਾ ਚਾਹੀਦਾ।
ਜੀ।
ਹੋਰ ਕੋਈ ਪੈਗਾਮ ਨਾ ਕੋਈ ਸੁਣਨਾ ਚਾਹੁੰਦਾ ਤੇ ਨਾ ਹੀ ਕਿਸੇ ਨੂੰ ਪਸੰਦ ਆ ਕਿ ਉਸ ਤੋਂ ਇਲਾਵਾ, ਮਾਨਵਤਾ ਦੇ ਸੁਨੇਹੇ ਤੋਂ ਇਲਾਵਾ ਉਸ ਗੁਰੂ ਘਰ ਤੋਂ ਕੋਈ ਹੋਰ ਸੁਨੇਹਾ ਨਾ ਕਦੇ ਗਿਆ ਨਾ ਜਾ ਸਕਦਾ।
ਹੂੰ
ਸੋ ਇਸ ਕਰਕੇ ਐਸਜੀਪੀਸੀ ਵੱਲੋਂ ਜਿਹੜਾ ਫੈਸਲਾ ਲਿਆ, ਬਿਲਕੁਲ ਵਾਜਿਬ ਫੈਸਲਾ ਲਿਆ।
ਜੀ
ਕੋਈ ਨਾ ਕੋਈ ਅਨੁਸ਼ਾਸਨ ਤਾਂ ਹੋਣਾ ਚਾਹੀਦਾ। ਜੇ ਅਨੁਸ਼ਾਸਨ ਨਹੀਂ ਹੋਏਗਾ ਤਾਂ ਫਿਰ ਉਹਦੀਆਂ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ, ਕਈ ਤਰ੍ਹਾਂ ਦੇ ਵਿਰੋਧ ਖੜੇ ਹੁੰਦੇ ਆ, ਕਈ ਤਰ੍ਹਾਂ ਤਰ੍ਹਾਂ ਦੇ ਸਵਾਲ ਉੱਠਦੇ ਆ। ਮੈਨੂੰ ਲੱਗਦਾ ਕਿ ਬੜੇ ਮੰਥਨ ਤੋਂ ਬਾਅਦ ਇਹ ਫੈਸਲਾ ਲਿਆ ਗਿਆ। ਕਿਸੇ ਹੱਦ ਤੱਕ ਡਿਸਪਲਿਨ ਦਾ ਅਨੁਸ਼ਾਸਨ ਘੱਟੋ ਘੱਟ ਉਸ ਸਥਾਨ ਤੇ ਜ਼ਰੂਰ ਹੋਣਾ ਚਾਹੀਦਾ ਜਿੱਥੇ ਲੱਖਾਂ ਲੱਖਾਂ ਸ਼ਰਧਾਲੂ ਆ ਕੇ ਆਪਣੀ ਸ਼ਰਧਾ ਦਾ ਅਰਮਾਨ ਕਰਦੇ ਆ, ਸ਼ਰਧਾ ਅਰਪਿਤ ਕਰਦੇ ਆ। ਜੀ ਨਵਦੀਪ।
ਜੀ। ਤੇ ਇਸ ਤੋਂ ਬਾਅਦ ਜੇ ਅਸੀਂ ਗੱਲ ਕਰੀਏ ਅਕਾਲੀ ਦਲ ਦੀ, ਸ਼੍ਰੋਮਣੀ ਅਕਾਲੀ ਦਲ ਵਾਰ-ਵਾਰ ਕਹਿੰਦੇ ਆ ਕਿ ਇਸ ਦੇ ਵਿੱਚ ਬੜਾ ਵੱਡਾ ਪਾੜ ਪੈ ਗਿਆ ਹੈ, ਵੱਖੋ ਵੱਖਰੇ ਧੜੇ ਬਣ ਗਏ ਨੇ, ਇੱਕ ਦੂਜੇ ਤੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਵੀ ਲਾਏ ਜਾਂਦੇ ਨੇ। ਤਾਂ ਜਿਸ ਦੇ ਵਿੱਚ ਜੇ ਵਿਚਕਾਰਲੇ ਜੇ ਮੈਂਬਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਵੀ ਚਲੋ ਛੱਡੋ, ਗੁੱਸਾ ਛੱਡੋ ਤੇ ਆਪਾਂ ਇੱਕ ਮਿੱਕ ਹੋ ਜਾਂਦੇ ਆ। ਪਰ ਬਾਗੀ ਧੜਾ ਕਹਿੰਦਾ ਨਾ ਜੀ, ਜੋ ਕੁਝ ਹੋ ਗਿਆ ਉਹ ਨਹੀਂ ਸੀ ਹੋਣਾ ਚਾਹੀਦਾ, ਅਕਾਲੀ ਦਲ ਨੂੰ ਦੁਬਾਰਾ ਤੋਂ ਫਿਰ ਆਪਾਂ ਬਹਾਲ ਕਰਨਾ ਹੈ, ਮੁੜ ਉਸੇ ਸਿਖਰਾਂ ਤੇ ਲੈ ਕੇ ਜਾਣਾ, ਤਾਂ ਜਿਸ ਦੇ ਲਈ ਸਾਨੂੰ ਅਲੱਗ ਤੋਂ ਕੰਮ ਕਰਨੇ ਹੀ ਪੈਣਗੇ। ਤੇ ਅਲੱਗ ਤੋਂ ਕੰਮ ਕਰਨ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਬਹੁਤ ਸਾਰੇ ਕੰਮਾਂ ਦੀ ਜਿਹੜੀ ਸ਼ੁਰੂਆਤ ਆ ਹੋਣ ਚੱਲੀ ਹੈ। ਪਰ ਸਭ ਤੋਂ ਪਹਿਲਾਂ ਜੇ ਗੱਲ ਕੀਤੀ ਜਾਵੇ ਤਾਂ ਸੰਤ ਲੌਂਗੋਵਾਲ ਸਾਹਿਬ, ਉਹਨਾਂ ਦੀ ਬਰਸੀ ਤੇ ਸਮਾਗਮ ਵੀ ਧੜਿਆਂ ਵੱਲੋਂ ਅਲੱਗ-ਅਲੱਗ ਹੀ ਕਰਵਾਏ ਜਾਣਗੇ, ਇਸ ਬਾਰੇ ਕੀ ਕਹਿਣਾ ਚਾਹੋਗੇ?
ਨਵਦੀਪ, ਇਹ ਵੀ Punjab ਨਾਲ ਜੁੜਿਆ ਹੋਇਆ ਅਹਿਮ ਸਵਾਲ ਹੈ। ਦੇਖੋ, ਅਕਾਲੀ ਦਲ 'ਚ ਜਿਸ ਤਰ੍ਹਾਂ ਦਾ ਬਖੇੜਾ ਖੜਾ ਹੋ ਚੁੱਕਿਆ, ਆਪਾਂ ਤਕਰੀਬਨ ਜਿਹੜਾ ਹੈਗਾ ਜਦੋਂ ਵੀ ਕੋਈ ਮੌਕਾ ਮਿਲਦਾ ਆਪਾਂ ਇਹਨਾਂ ਮੁੱਦਿਆਂ ਦਾ ਜ਼ਿਕਰ ਜ਼ਰੂਰ ਕਰਦੇ ਹਾਂ। ਹੁਣ ਅਕਾਲੀ ਦਲ 'ਚ ਇੱਕ ਧੜਾ ਹੈ ਜਿਹੜਾ ਸੁਖਬੀਰ ਸਿੰਘ ਬਾਦਲ ਜਿਹਦੀ ਅਗਵਾਈ ਕਰ ਰਿਹਾ, ਉਹ ਕਹਿੰਦੇ ਵੀ ਇਹ ਪ੍ਰਧਾਨ ਰਹਿਣਗੇ ਰਹਿਣਗੇ।
ਹੂੰ
ਇਹਦੇ ਬਾਰੇ ਕੋਈ ਕਿੰਤੂ ਪਰੰਤੂ ਨਾ ਕੋਈ ਸੁਣਨ ਨੂੰ ਤਿਆਰ ਹੈ ਤੇ ਨਾ ਹੀ ਕੋਈ ਮੰਨਣ ਲਈ ਤਿਆਰ ਹੈ।
ਹੂੰ
ਦੂਜੇ ਪਾਸੇ ਕੁਝ ਜਿਹੜੇ ਹੈਗੇ ਚੁਣਿੰਦਾ ਟਕਸਾਲੀ ਅਕਾਲੀ ਆਗੂ ਹੈ, ਜਿਨ੍ਹਾਂ ਨੂੰ ਕਿਹਾ ਜਾਂਦਾ ਕਿ ਬਾਗੀ ਸੁਰਾਂ, ਉਹਨਾਂ ਨੇ ਬਗਾਵਤ ਕੀਤੀ ਹੈ ਸੁਖਬੀਰ ਬਾਦਲ ਦੀ ਲੀਡਰਸ਼ਿਪ ਦੇ ਖਿਲਾਫ। ਉਹ ਕਹਿੰਦੇ ਕਿ ਲੰਬੇ ਸਮੇਂ ਤੋਂ ਜਿਸ ਕਦਰ ਅਕਾਲੀ ਦਲ ਹਾਸ਼ੀਏ ਤੇ ਚਲਿਆ ਗਿਆ, ਘੱਟੋ ਘੱਟ ਸੁਖਬੀਰ ਬਾਦਲ ਦੀ ਅਗਵਾਈ ਹੇਠ ਅਕਾਲੀ ਦਲ ਮੁੜ ਕੇ ਸਰਵਾਈਵ ਨਹੀਂ ਕਰ ਸਕਦਾ, ਤਬਦੀਲੀ ਦੀ ਲੋੜ ਹੈ।
ਜੀ। ਹੂੰ
ਹੁਣ ਜਦੋਂ ਆਪਸ ਵਿੱਚ ਸਹਿਮਤੀ ਨਹੀਂ, ਲਕੀਰਾਂ ਖਿੱਚੀਆਂ ਗਈਆਂ, ਤਾਂ ਅਗਲੇ ਦਿਨਾਂ ਜੋ ਵੀ ਪ੍ਰੋਗਰਾਮ ਆਉਣਗੇ। ਹੁਣ ਤੁਸੀਂ ਆਪਾਂ ਗੱਲ ਕਰ ਰਹੇ ਹਾਂ ਸੰਤ ਹਰਚੰਦ ਸਿੰਘ ਲੌਂਗੋਵਾਲ। ਸੰਤ ਹਰਚੰਦ ਸਿੰਘ ਲੌਂਗੋਵਾਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀ ਔਰ ਹਰ ਸਾਲ 20 ਅਗਸਤ ਨੂੰ ਜਿਹੜੀ ਹੈਗੀ ਉਹਨਾਂ ਦੀ ਬਰਸੀ ਲੌਂਗੋਵਾਲ ਕਸਬੇ 'ਚ ਉੱਥੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਉੱਥੇ ਮਨਾਈ ਜਾਂਦੀ ਹੈ। ਪਹਿਲਾਂ ਤਾਂ ਸ਼੍ਰੋਮਣੀ ਅਕਾਲੀ ਦਲ ਹੀ ਮਨਾਉਂਦਾ ਰਿਹਾ, ਫਿਰ ਢੀਂਡਸਾ ਧੜਾ ਅਲੱਗ ਹੋ ਗਿਆ, ਆਪਣੇ ਤੌਰ ਤੇ ਮਨਾਉਣ ਲੱਗ ਗਏ। ਹੁਣ ਢੀਂਡਸਾ ਧੜਾ ਵੀ ਜਿਹੜਾ ਸੰਯੁਕਤ ਅਕਾਲੀ ਦਲ ਵੀ ਕਹਿੰਦੇ ਆ ਜਿਹਨਾਂ ਨੂੰ, ਉਹ ਵੀ ਅਕਾਲੀ ਦਲ 'ਚ ਸ਼ਾਮਲ ਹੋ ਗਿਆ ਸੀ, ਇੱਕੋ ਅਕਾਲੀ ਦਲ ਸੀ। ਤੇ ਸਮਝਿਆ ਜਾਂਦਾ ਸੀ ਕਿ ਇਸ ਵਾਰ ਜਿਹੜੀ ਬਰਸੀ ਹੈ ਸੰਤ ਲੌਂਗੋਵਾਲ ਦੀ ਸਾਂਝੇ ਤੌਰ ਤੇ ਮਨਾਈ ਜਾਏਗੀ, ਪਰ ਹੁਣ ਜਿਸ ਤਰ੍ਹਾਂ ਦਾ ਬਖੇੜਾ ਖੜਾ ਹੋ ਗਿਆ, ਲੱਗਦਾ ਹੈ ਕਿ 20 ਅਗਸਤ ਨੂੰ ਵੱਖਰੇ ਵੱਖਰੇ ਤੌਰ ਤੇ ਦੋਨਾਂ ਧੜਿਆਂ ਵੱਲੋਂ ਆਪਣੇ ਆਪਣੇ ਢੰਗ ਨਾਲ ਸੰਤ ਲੌਂਗੋਵਾਲ ਦੀਆਂ ਜਿਹੜੀਆਂ ਬਰਸੀਆਂ ਮਨਾਈਆਂ ਜਾਣੀਆਂ। ਜਦੋਂ ਵਖਰੇਵੇਂ ਖੜੇ ਹੋ ਜਾਂਦੇ ਨਾ ਨਵਦੀਪ, ਉਹਨਾਂ ਵਖਰੇਵਿਆਂ ਦੇ ਨਾਲ ਫਿਰ ਆਗੂ ਵੀ ਵੰਡੇ ਜਾਂਦੇ ਆ, ਲੋਕ ਵੀ ਵੰਡੇ ਜਾਂਦੇ ਆ, ਜਥੇਬੰਦੀਆਂ ਵੀ ਵੰਡੀਆਂ ਜਾਂਦੀਆਂ। ਇਹੋ ਜਿਹਾ ਕੁਝ ਹਾਲ ਦੀ ਘੜੀ ਅਕਾਲੀ ਦਲ ਦੇ ਅੰਦਰ ਹੋਣ ਜਾ ਰਿਹਾ, ਜਦੋਂ ਵਖਰੇਵੇਂ ਖੜੇ ਹੋ ਗਏ, ਵੰਡੀਆਂ ਪੈ ਰਹੀਆਂ। ਵੰਡ ਜਿਹੜੀ ਹੈਗੀ ਚਾਹੇ ਪਰਿਵਾਰ ਦੀ ਹੋਵੇ ਨਵਦੀਪ, ਚਾਹੇ ਹੋਵੇ ਦੇਸ਼ ਦੀ ਹੋਵੇ, ਉਹ ਹਮੇਸ਼ਾ ਮਾੜੀ ਹੁੰਦੀ ਹੈ। ਸੋ ਅਕਾਲੀ ਦਲ ਦੀ ਜੇ ਵੰਡ ਹੋਈ ਹੈ, ਇਹਦੇ ਨਾਲ ਇਹ ਤਾਂ ਹੈ ਨਹੀਂ ਕਿ ਅਕਾਲੀ ਦਲ ਮਜ਼ਬੂਤ ਹੋਏਗਾ। ਇਹ ਜ਼ਰੂਰ ਕਿਹਾ ਜਾ ਰਿਹਾ ਦੋਨਾਂ ਧੜਿਆਂ ਵੱਲੋਂ। ਸੁਖਬੀਰ ਬਾਦਲ ਦਾ ਧੜਾ ਕਹਿੰਦਾ ਕਿ ਸਾਡੀ ਅਗਵਾਈ ਹੇਠ ਚੱਲੋਗੇ ਤਾਂ ਅਕਾਲੀ ਦਲ ਮੁੜ ਕੇ ਮਜ਼ਬੂਤ ਹੋਏਗਾ। ਦੂਜਾ ਧੜਾ ਕਹਿ ਰਿਹਾ ਕਿ ਭਾਈ ਸਾਹਿਬ ਤੁਸੀਂ ਪਾਸੇ ਹੋ, ਜਦ ਤੱਕ ਪਾਸੇ ਨਹੀਂ ਹੋਵੋਗੇ ਤਦ ਤੱਕ ਅਕਾਲੀ ਦਲ ਮਜ਼ਬੂਤ ਨਹੀਂ ਹੋ ਸਕਦਾ। ਹੁਣ ਕਿਸ ਦੀ ਸਰਪ੍ਰਸਤੀ ਹੇਠ, ਕਿਸ ਦੀ ਅਗਵਾਈ ਹੇਠ ਅਕਾਲੀ ਧੜਾ ਮਜ਼ਬੂਤ ਹੋਏਗਾ ਜਾਂ ਨਹੀਂ ਹੋਏਗਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਜਿੱਦਾਂ ਮੈਂ ਕਿਹਾ ਕਿ ਜਦੋਂ ਵਖਰੇਵੇਂ ਹੋ ਜਾਂਦੇ ਆ, ਪਾਟੋ ਤਾੜ ਹੋ ਜਾਂਦੀ ਹੈ, ਮੁਲਕ ਹੋਣ, ਪਰਿਵਾਰ ਹੋਣ, ਚਾਹੇ ਪਾਰਟੀ ਹੋਵੇ, ਉਹ ਨੁਕਸਾਨ ਤਾਂ ਹੁੰਦਾ ਹੀ ਹੁੰਦਾ। ਹੁਣ ਸੰਤ ਚਰਨ ਸਿੰਘ ਲੌਂਗੋਵਾਲ ਦੀ ਪਹਿਲੀ ਬਰਸੀ ਮੇਰਾ ਖਿਆਲ ਆਏਗੀ ਇਸ ਵਖਰੇਵੇਂ ਤੋਂ ਬਾਅਦ, ਜਦੋਂ ਵੱਖਰੇ ਤੌਰ ਤੇ ਮਨਾਈ ਜਾਏਗੀ। ਉਹ ਤੋਂ ਹੋਰ ਇੱਕ ਅੱਧਾ ਮਹੀਨਾ ਬਾਅਦ ਜਿਹੜਾ ਹੈਗਾ ਇਸੇ ਤਰ੍ਹਾਂ ਜਥੇਦਾਰ ਗੁਰਚਰਨ ਸਿੰਘ ਟੌਹੜਾ, ਉਹਨਾਂ ਦਾ ਵੀ ਦਿਹਾੜਾ ਆਉਣ ਵਾਲਾ ਹੈ। ਹੁਣ ਅੱਗੇ ਤਾਂ ਸਾਂਝੇ ਤੌਰ ਤੇ ਮਨਾਇਆ ਜਾਂਦਾ ਸੀ, ਹੋਰ ਵੀ ਦਿਨ ਤਿਉਹਾਰ ਆਉਣਗੇ ਅਹਿਮ। ਸੋ ਦਿਨ ਤਿਉਹਾਰ ਤਾਂ ਵੱਖਰੇ ਵੱਖਰੇ ਮਨਾਏ ਜਾਣੇ ਜਦੋਂ ਵੱਖਰੋ ਵੱਖਰੀਆਂ ਧਿਰਾਂ ਬਣ ਜਾਣੀਆਂ। ਸੋ ਦੇਖਿਆ ਜਾਏਗਾ ਕਿ ਆਉਣ ਵਾਲੇ ਦਿਨਾਂ 'ਚ ਕੀ ਇੱਕ ਵੱਡੀ ਨਜ਼ਰ ਅਜੇ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਟਿਕੀ ਹੋਈ ਹੈ। ਉਹਨਾਂ ਨੂੰ ਜਿਹੜਾ ਇਜਾਜ਼ਤ ਪੱਤਰ ਦਿੱਤਾ ਗਿਆ ਸੀ ਬਾਗੀ ਅਕਾਲੀਆਂ ਵੱਲੋਂ, ਉਹਨਾਂ ਬਾਰੇ ਕੋਈ ਫੈਸਲਾ ਨਹੀਂ ਆਇਆ। ਸ਼ਾਇਦ ਕੋਈ ਸਾਂਝਾ ਰਸਤਾ ਨਿਕਲਿਆ ਹੋਵੇ, ਉਮੀਦ ਕੀਤੀ ਜਾ ਸਕਦੀ ਹੈ। ਪਰ ਜੋ ਕੁਝ ਇਸ ਵੇਲੇ ਵਰਤਾਰਾ ਅਕਾਲੀ ਦਲ ਦੇ ਅੰਦਰ ਬਣਿਆ ਵਾ ਨਵਦੀਪ, ਉਹਦੇ ਤੋਂ ਲੱਗਦਾ ਕਿ ਜਿਹੜੀ ਬਰਸੀ ਹੈਗੀ ਹੈ ਸੰਤ ਲੌਂਗੋਵਾਲ ਦੀ, ਉਹ ਵੀ ਵੱਖਰੋ ਵੱਖਰੇ ਤੌਰ ਤੇ ਹੀ ਮਨਾਈ ਜਾਏਗੀ।
ਜੀ ਬਿਲਕੁਲ। ਤੇ ਹੁਣ ਜੇ ਗੱਲ ਕੀਤੀ ਜਾਵੇ ਕਿਸਾਨਾਂ ਦੀ, ਤਾਂ ਕਿਸਾਨ ਜਥੇਬੰਦੀਆਂ ਵੱਲੋਂ ਇੰਡੀਆ ਗੱਠਜੋੜ ਦੇ ਸਾਰੇ ਸੰਸਦ ਮੈਂਬਰਾਂ ਨੂੰ ਮੰਗ ਪੱਤਰ ਦਿੱਤੇ ਗਏ ਨੇ। ਪਹਿਲਾਂ ਹੀ ਉਹਨਾਂ ਵੱਲੋਂ ਐਲਾਨ ਕਰ ਦਿੱਤਾ ਗਿਆ ਸੀ, ਹਾਲੇ ਤੱਕ ਉਹਨਾਂ ਦੀਆਂ ਮੰਗਾਂ ਪ੍ਰਵਾਨ ਨਹੀਂ ਕੀਤੀਆਂ ਗਈਆਂ। ਐਲਾਨ ਸਰਕਾਰਾਂ ਵੱਲੋਂ ਬਹੁਤ ਜ਼ਿਆਦਾ ਕੀਤੇ ਜਾਂਦੇ ਨੇ, ਪਰ ਢੁਕਵਾਂ ਕਾਰਜ ਕਿਸਾਨਾਂ ਲਈ ਕੋਈ ਵੀ ਨਹੀਂ ਕੀਤਾ ਜਾਂਦਾ। ਤਾਂ ਕੀ ਲੱਗਦਾ ਹੈ ਕਿ ਮੰਗ ਪੱਤਰ ਜਿਹੜੇ ਸੌਂਪੇ ਗਏ ਨੇ, ਕੀ ਉਹਨਾਂ ਪਾਰਲੀਮੈਂਟ ਦੇ ਜਿਹੜੇ ਮੈਂਬਰ ਜਿਹੜੇ ਨਵੇਂ ਬਣੇ ਨੇ, ਉਹਨਾਂ ਵੱਲੋਂ ਉਸ ਤੇ ਕੋਈ ਪ੍ਰਤੀਕਿਰਿਆ ਦਿੱਤੀ ਜਾਵੇਗੀ ਜਾਂ ਫਿਰ ਕਿਸਾਨਾਂ ਦਾ ਸਾਥ ਦਿੱਤਾ ਜਾਵੇਗਾ? ਕਿਸਾਨਾਂ ਨੂੰ ਲੱਗਦਾ ਕਿ ਇਸ ਵਾਰ ਜਦੋਂ ਪਾਰਲੀਮੈਂਟ ਦੇ ਵਿੱਚ ਸਾਰੇ ਸੰਸਦ ਪਹੁੰਚੇ ਸੀ, ਵੱਖ-ਵੱਖ ਮੁੱਦੇ ਚੱਕੇ ਗਏ, ਤਾਂ Punjab ਦੇ ਵੀ ਬਹੁਤ ਸਾਰੇ ਮੁੱਦੇ ਨੇ ਜਿਹੜੇ ਚੱਕੇ ਗਏ, ਤਾਂ ਉਹਨਾਂ ਨੂੰ ਲੱਗਦਾ ਵੀ ਸ਼ਾਇਦ ਸਾਡੀ ਕਿਸਾਨਾਂ ਦੀ ਆਵਾਜ਼ ਵੀ ਪਾਰਲੀਮੈਂਟ ਦੇ ਵਿੱਚ ਗੂੰਜ ਸਕਦੀ ਹੈ। ਮੈਨੂੰ ਲੱਗਦਾ ਕਿ ਇਸੇ ਮਨਸ਼ਾ ਨੂੰ ਲੈ ਕੇ ਹੀ ਉਹਨਾਂ ਵੱਲੋਂ ਇਹ ਮੰਗ ਪੱਤਰ ਦਿੱਤੇ ਗਏ ਨੇ। ਤਾਂ ਸਿੱਧੂ ਸਾਹਿਬ, ਕੀ ਲੱਗਦਾ ਕਿ ਉਹਨਾਂ ਦੀ ਆਵਾਜ਼ ਸਰਕਾਰਾਂ ਤੱਕ ਪਹੁੰਚੇਗੀ? ਸਰਕਾਰਾਂ ਨੂੰ ਕਿਸਾਨ ਸੜਕਾਂ ਤੇ ਬੈਠੇ ਦਿਖ ਨਹੀਂ ਰਹੇ, ਇੰਨੀਆਂ ਧੁੱਪਾਂ ਪਈਆਂ ਨੇ, ਇੰਨੇ ਮੀਂਹ ਹਨੇਰੀਆਂ ਆਈਆਂ ਨੇ, ਇੰਨੇ ਝੱਖੜ ਝੁੱਲੇ ਨੇ, ਪਰ ਹਲੇ ਤੱਕ ਵਿਚਾਰੇ ਜਿਉਂ ਦੀ ਤਿਉਂ ਆਪਣੀਆਂ ਮੰਗਾਂ ਨੂੰ ਲੈ ਕੇ ਸੜਕਾਂ ਤੇ ਬੈਠੇ ਹੋਏ ਨੇ। ਕੀ ਲੱਗਦਾ ਕਿ ਉਹਨਾਂ ਦੀ ਪੁਕਾਰ ਕੋਈ ਸੁਣੇਗਾ?
ਦੀਪ, ਦੇਖੋ, ਜੋ ਤੁਸੀਂ ਸਵਾਲ ਲਿਆ, ਇਹਦੇ ਤੇ ਅਹਿਮ ਮੁੱਦਾ ਇਹ ਹੈ, ਇੱਕ ਤਾਂ ਹੁੰਦਾ ਕਿ ਤੁਹਾਡੀ ਆਵਾਜ਼ ਸੁਣੀ ਜਾਏਗੀ ਕਿ ਨਹੀਂ ਸੁਣੀ ਜਾਏਗੀ। ਇੱਕ ਹੁੰਦਾ ਕਿ ਜੇ ਤੁਸੀਂ ਜਾਣ ਬੁੱਝ ਕੇ ਗੂੰਗੇ ਤੇ ਬੋਲੇ ਹੋ ਜਾਓ ਤਾਂ ਫਿਰ ਉਹਦਾ ਕੋਈ ਇਲਾਜ ਨਹੀਂ ਹੁੰਦਾ, ਫਿਰ ਤਾਂ ਢੋਲ ਹੀ ਪਿੱਟਣੇ ਪੈਂਦੇ ਆ, ਜਿੰਦਾਬਾਦ ਮੁਰਦਾਬਾਦ ਕਰਨੀਆਂ ਪੈਂਦੀਆਂ, ਮੋਰਚੇ ਲਾਉਣੇ ਪੈਂਦੇ ਆ, ਰੇਲਵੇ ਟਰੈਕਸ ਰੋਕਣੇ ਪੈਂਦੇ ਆ, ਸੜਕਾਂ ਰੋਕਣੀਆਂ ਪੈਂਦੀਆਂ, ਤੇ ਉਲਟਾ ਫਿਰ ਕਿਹਾ ਜਾਂਦਾ ਕਿ ਕਿਸਾਨ ਹੀ ਜ਼ਿੰਮੇਵਾਰ ਹੈ ਜੋ ਬਦਅਮਨੀ ਫੈਲਾ ਰਿਹਾ ਹੈ, ਗੜਬੜ ਕਰ ਰਿਹਾ ਹੈ। ਹੁਣ ਜਿਸ ਮੁੱਦੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਦੇਖੋ, ਪਾਰਲੀਮੈਂਟ ਸਾਡਾ ਸਰਵਉੱਚ ਸਥਾਨ ਹੈ ਜਮਹੂਰੀਅਤ ਦਾ। ਕਿਸਾਨਾਂ ਨੇ ਕਿਹੜਾ ਰਾਹ ਚੁਣਿਆ? ਕਿਸਾਨਾਂ ਨੇ ਪਹਿਲਾਂ ਦਿੱਲੀ ਗਏ। ਦਿੱਲੀ ਆਪਾਂ ਸਾਰੇ ਜਾਣਦੇ ਹਾਂ, ਦਿੱਲੀ ਦੀਆਂ ਬਰੂਹਾਂ ਤੇ ਬੈਠ ਕੇ ਕਿੰਨੇ 700 ਦੇ ਕਰੀਬ ਕਿਸਾਨਾਂ ਨੇ ਸ਼ਹਾਦਤ ਦਿੱਤੀ। ਕਾਹਦੇ ਲਈ? ਤਿੰਨ ਖੇਤੀ ਕਾਨੂੰਨ ਰੱਦ ਕਰਾਉਣੇ, ਜਿਹੜੇ ਕਿ ਖੇਤੀ ਕਾਨੂੰਨ ਉਹਨਾਂ ਨੂੰ ਚਾਹੀਦੇ ਨਹੀਂ ਸੀ। ਸਰਕਾਰ ਨੇ ਧੱਕੇ ਨਾਲ ਉਹਨਾਂ ਦੇ ਗਲ ਪਾ ਤੇ ਉਹ ਰੱਦ ਕਰਵਾਏ। ਕੀ ਪ੍ਰਾਪਤੀ ਹੋਈ? ਪ੍ਰਾਪਤੀ ਇਹੀ ਹੋਈ ਨਾ ਕਿ ਗਲਤ ਕਾਨੂੰਨ ਲਾਗੂ ਨਹੀਂ ਹੋਣ ਦਿੱਤੇ। ਔਰ ਪ੍ਰਧਾਨ ਮੰਤਰੀ ਜਿਹੜੇ ਕਹਿੰਦੇ ਸੀ ਕਿ ਨਹੀਂ, ਇਹ ਤਾਂ ਬੜੇ ਵਾਜਬ ਕਾਨੂੰਨ ਹੈ, ਇਹ ਤਾਂ ਕਿਸਾਨ ਦੇ ਹਿੱਤ ਵਿੱਚ ਹੈ, ਖੈਰ ਝੁਕਣਾ ਪਿਆ, ਉਹ ਗੱਲ ਜਿਹੜੀ ਹੋਈ। ਪਰ ਕਿਸਾਨਾਂ ਦੀ ਪ੍ਰਾਪਤੀ ਕੀ ਹੋਈ? ਕਿਸਾਨਾਂ ਨੇ ਆਪਣੇ ਤੇ ਗਲਤ ਕਾਨੂੰਨ ਲਾਗੂ ਹੋਣ ਤੋਂ ਰੋਕੇ, ਪਰ ਮਿਲਿਆ ਕੀ ਕਿਸਾਨੀ ਨੂੰ? ਇਦਾਂ ਹੀ ਉਹਨਾਂ ਹੀ ਦਿਨਾਂ ਦੇ ਵਿੱਚ ਇਹ ਗੱਲ ਹੋਈ ਕਿ ਐਮਐਸਪੀ ਦੇ ਮੁੱਦੇ ਤੇ ਕਮੇਟੀ ਬਣੇਗੀ, ਕਮੇਟੀ ਜਿਹੜੀ ਜਿਹਦੇ ਕਿਸਾਨਾਂ ਦੇ ਨੁਮਾਇੰਦੇ ਹੋਣਗੇ ਔਰ ਸਾਰਿਆਂ ਦੀ ਸਹਿਮਤੀ ਦੇ ਨਾਲ ਵੱਖ-ਵੱਖ ਫਸਲਾਂ ਦੀ ਜਿਹੜੀ ਘੱਟੋ ਘੱਟ ਸਹਾਇਕ ਕੀਮਤ ਨੂੰ ਐਮਐਸਪੀ ਵੀ ਆਪਾਂ ਕਹਿ ਦਿੰਦੇ ਹਾਂ ਸੰਖੇਪ ਦੇ ਵਿੱਚ, ਐਮਐਸਪੀ ਤੈਅ ਕੀਤੀ ਜਾਏਗੀ। ਉਹ ਕਮੇਟੀ ਬਣੀ, ਕਮੇਟੀ 'ਚ ਬਹੁਤੇ ਸਰਕਾਰੀ ਨੁਮਾਇੰਦੇ ਜਾਂ ਕੋਈ ਧਿਰਾਂ ਜਿਹੜੀਆਂ ਪਾਈਆਂ ਗਈਆਂ ਉਹ ਵੀ ਉਹੀ ਜਿਹੜੀਆਂ ਸਰਕਾਰ ਦੇ ਹੱਕ ਦੇ ਵਿੱਚ ਹੱਥ ਖੜੇ ਕਰਦੀਆਂ ਹੋਣ। ਤਾਂ ਕਿਸਾਨਾਂ ਨੇ ਕਿਹਾ ਇਹ ਫਿਰ ਸਾਡੇ ਨਾਲ ਇਹ ਤਾਂ ਕੋਝਾ ਮਜ਼ਾਕ ਹੈ, ਇਸ ਕਮੇਟੀ ਦਾ ਕੀ ਫਾਇਦਾ? ਹੁਣ ਆਪਾਂ ਪਿਛਲੇ ਦਿਨਾਂ 'ਚ ਦੇਖਿਆ, ਆਪਾਂ ਸਾਰੇ ਜਾਣਦੇ ਹਾਂ ਵੀ ਕਿ ਜਰਨਲਿਸਟ ਆਪਾਂ ਨੂੰ ਪਤਾ, ਕੇਂਦਰ ਸਰਕਾਰ ਵੱਲੋਂ ਕੁਝ ਫਸਲਾਂ ਦੇ ਉੱਤੇ ਐਮਐਸਪੀ ਦਾ ਐਲਾਨ ਕੀਤਾ ਗਿਆ ਔਰ ਬੜਾ ਇਸ ਗੱਲ ਦਾ ਢਿੰਡੋਰਾ ਪਿੱਟਿਆ ਗਿਆ ਕਿ ਲਓ ਜੀ, ਐਮਐਸਪੀ ਦਾ ਐਲਾਨ ਹੋ ਗਿਆ। ਕਿਸਾਨ ਚਾਹੁੰਦੇ ਸੀ, ਇਹ ਗੱਲ ਮੰਨੀ ਗਈ ਕਿ ਘੱਟੋ ਘੱਟ ਇੰਨੀਆਂ ਫਸਲਾਂ ਦੇ ਉੱਤੇ ਹੁਣ ਐਮਐਸਪੀ ਮਿਲੇਗੀ ਮਿਲੇਗੀ, ਕਿਸਾਨਾਂ ਦੀ ਮੰਗ ਸੀ। ਕਿਸਾਨਾਂ ਨੇ ਉਸ ਐਲਾਨ ਨੂੰ ਵੀ ਰੱਦ ਕੀਤਾ। ਰੱਦ ਇਸ ਕਰਕੇ ਨਹੀਂ ਕੀਤਾ ਕਿ ਉਹਨਾਂ ਦੇ ਕੋਈ ਰਾਜਸੀ ਰੰਜਿਸ਼ ਹੈ, ਰੱਦ ਇਸ ਕਰਕੇ ਕੀਤਾ ਕਿ ਕਿਸਾਨਾਂ ਦਾ ਤਜਰਬਾ ਬੜਾ ਹੈ।
ਕਿਸਾਨਾਂ ਨੇ ਦੇਖਿਆ ਕਿ ਐਲਾਨ ਤਾਂ ਅੱਗੇ ਵੀ ਹੁੰਦੇ ਰਹਿੰਦੇ ਆ। ਤੁਸੀਂ ਗੱਲ ਤਾਂ ਅਮਲੀ ਜਾਮਾ ਪਹਿਨਾਉਣ ਦੀ ਹੈ ਨਾ, ਅਮਲੀ ਜਾਮਾ ਤੁਸੀਂ ਪਹਿਨਾਉਂਦੇ ਨਹੀਂ, ਐਲਾਨ ਕਰ ਦਿੰਦੇ ਹੋ। ਹੁਣ ਸਿਵਾਏ ਕਣਕ ਦੇ ਝੋਨੇ ਦੇ ਹੋਰ ਕਿਹੜੀਆਂ ਫਸਲਾਂ, ਆਪਾਂ ਇੱਕ ਦਿਨ ਪਹਿਲਾਂ ਵੀ ਇਹਨਾਂ ਮੁੱਦਿਆਂ ਦਾ ਜ਼ਿਕਰ ਕਰਕੇ ਹਟੇ ਹਾਂ। Punjab 'ਚ ਮੂੰਗੀ ਕਿਸ ਕਦਰ ਰੁਲੀ ਹੈ, ਦੂਜੇ ਸੂਬਿਆਂ 'ਚ ਕੁਝ ਹੋਰ ਫਸਲਾਂ, ਫਲ ਫਰੂਟ ਇਦਾਂ ਹੀ ਰੁਲਦੇ ਹੈਗੇ ਆ। ਗੱਲ ਤਾਂ ਐਮਐਸਪੀ ਨੂੰ ਲਾਗੂ ਕਰਨ ਦੀ ਆ। ਹੁਣ ਜਿਹੜੇ ਤੁਸੀਂ ਮੰਗ ਪੱਤਰ ਦੀ ਗੱਲ ਕੀਤੀ, ਉਹਨਾਂ ਨੇ ਕਿਹਾ ਜੇ ਸਰਕਾਰ ਨਹੀਂ ਸੁਣਦੀ ਤਾਂ ਘੱਟੋ ਘੱਟ ਜਿਹੜੀ ਇੰਡੀਆ ਗੱਠਜੋੜ 'ਚ, ਜਿਨ੍ਹਾਂ 'ਚ ਕਾਂਗਰਸ ਹੈ, ਖੇਤਰੀ ਪਾਰਟੀਆਂ ਦੇ ਹੋਰ ਨੁਮਾਇੰਦੇ ਹੈ, ਆਪ ਹੈ, ਉਹਨਾਂ ਦੇ ਪਾਰਲੀਮੈਂਟ ਮੈਂਬਰਾਂ ਨੂੰ ਮੰਗ ਪੱਤਰ ਦਿੱਤੇ ਜਾਣ। ਆਪਣੇ ਗੁਆਂਢ 'ਚ ਹਰਿਆਣਾ ਹੈ, ਰਾਜਸਥਾਨ ਹੈ, ਹਿਮਾਚਲ ਹੈ, ਚੰਡੀਗੜ੍ਹ 'ਚ ਆਪਾਂ ਬੈਠੇ ਹਾਂ, ਇਹਨਾਂ ਸਾਰੇ ਪਾਰਲੀਮੈਂਟ ਮੈਂਬਰਾਂ ਨੂੰ ਜਿਹੜੇ ਮੰਗ ਪੱਤਰ ਦਿੱਤੇ ਗਏ। ਇੱਕ ਉਹ ਗੱਲ ਉਹਨਾਂ ਨੇ ਕਹੀ ਕਿ ਐਮਐਸਪੀ ਜਿਹੜੀ ਲਾਗੂ ਕੀਤੀ ਜਾਵੇ ਜਿਸ ਤਰ੍ਹਾਂ ਸਰਕਾਰ ਨੇ ਐਲਾਨ ਕੀਤਾ ਸੀ, ਔਰ ਕੇਵਲ ਉਹਦੇ ਤੇ ਇਹ ਨਹੀਂ ਕਿ ਅੱਖਾਂ 'ਚ ਘੱਟਾ ਨਾ ਪਾਇਆ ਜਾਵੇ, ਅਮਲੀ ਜਾਮਾ ਪਹਿਨਾਇਆ ਜਾਵੇ। ਦੂਜੀ ਗੱਲ, ਕਿਸਾਨੀ ਕਰਜ਼ੇ ਹੈ, ਖੇਤ ਮਜ਼ਦੂਰਾਂ ਦੇ ਕਰਜ਼ੇ ਹੈ, ਉਹਨਾਂ ਕਰਜ਼ਿਆਂ ਤੇ ਲਕੀਰ ਫੇਰੀ ਜਾਵੇ। ਕਿਸਾਨਾਂ ਦੇ ਖਿਲਾਫ ਜਿਹੜੇ ਝੂਠੇ ਕੇਸ ਬਣੇ ਆ, ਉਹ ਝੂਠੇ ਕੇਸ ਵਾਪਸ ਲਏ ਜਾਣ। ਇਦਾਂ ਦੇ ਮਾਮਲੇ ਜਿਨ੍ਹਾਂ ਮਾਮਲਿਆਂ ਤੇ ਸਾਲੋਂ ਸਾਲਾਂ ਤੋਂ ਲੜਾਈ ਲੜਦੇ ਆ ਰਹੇ, ਹੁਣ ਉਹਨਾਂ ਨੇ ਸੋਚਿਆ ਕਿ ਪਾਰਲੀਮੈਂਟ ਸੈਸ਼ਨ, ਆਪਾਂ ਜਾਣਦੇ ਹਾਂ ਸਾਰੇ ਕਿ 22 ਤੋਂ ਪਾਰਲੀਮੈਂਟ ਸੈਸ਼ਨ ਹੁਣ ਮੁੜ ਕੇ ਸ਼ੁਰੂ ਹੋ ਰਿਹਾ, ਜਿਹਦੇ 'ਚ ਵੱਡਾ ਦੇਸ਼ ਦਾ ਵਿੱਤ ਮੰਤਰਾਲਾ ਆਪਣਾ ਜਿਹੜਾ ਵਿੱਤ ਵਿਭਾਗ ਨਾਲ ਜਿਹੜੀ ਰਿਪੋਰਟ ਹੈਗੀ ਹੈ, ਬਜਟ ਹੈ, ਉਹ ਪੇਸ਼ ਕਰੇਗਾ। ਉਸ ਮੌਕੇ ਨੂੰ ਇਸਤੇਮਾਲ ਕੋਸ਼ਿਸ਼ ਕਰਨ ਦੀ ਕੀਤੀ ਹੈ ਕਿਸਾਨਾਂ ਨੇ ਕਿ ਸਾਡਾ ਜਿਹੜਾ ਮੰਗ ਪੱਤਰ ਹੈ ਇਹ ਵੀ ਪਹੁੰਚਾਇਆ ਜਾਵੇ, ਠੀਕ ਹੈ, ਬਜਟ ਵੀ ਪੇਸ਼ ਹੋਵੇ, ਪਰ ਸਾਡੀ ਗੱਲ ਦੀ ਸੁਣਵਾਈ ਵੀ ਹੋਣੀ ਚਾਹੀਦੀ ਹੈ। ਸੋ ਕਿਸਾਨਾਂ ਨੇ ਇੱਕ ਆਵਾਜ਼ ਉਠਾਈ ਹੈ ਔਰ ਬੜੇ ਪੁਰਅਮਨ ਤਰੀਕੇ ਨਾਲ। ਉਹ ਕੀ ਕਰ ਸਕਦੇ ਆ, ਆਪਣੇ ਚੁਣੇ ਹੋਏ ਪਾਰਲੀਮੈਂਟ ਨੁਮਾਇੰਦੇ ਆ, ਉਹਨਾਂ ਨੂੰ ਮੰਗ ਪੱਤਰ ਹੀ ਦਿੱਤੇ ਆ ਨਾ। ਸੋ ਉਮੀਦ ਕੀਤੀ ਜਾ ਸਕਦੀ ਹੈ ਕਿ ਪਾਰਲੀਮੈਂਟ ਦੇ ਅੰਦਰ ਘੱਟੋ ਘੱਟ ਕਿਸਾਨਾਂ ਦੀ ਗੱਲ ਜਾਂ ਆਵਾਜ਼ ਇਹ ਜਿਹੜਾ ਆ ਰਿਹਾ ਪਾਰਲੀਮੈਂਟ ਸੈਸ਼ਨ ਹੈ ਉਹਦੇ 'ਚ ਲਾਜ਼ਮੀ ਤੌਰ ਤੇ ਗੂੰਜੇਗੀ।
ਜੀ ਬਿਲਕੁਲ। ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਸਲੀਕੇ ਦੇ ਨਾਲ ਤੁਸੀਂ ਸਾਰੇ ਹੀ ਸਵਾਲਾਂ ਦੇ ਜਵਾਬ ਦਿੱਤੇ। ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਵੇਖਦੇ ਹੋ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਂਦਾ ਹੈ, ਤੁਹਾਡੇ ਸਵਾਲ ਸਾਡੇ ਤੱਕ ਪਹੁੰਚਦੇ ਨੇ, ਕੋਸ਼ਿਸ਼ ਕਰਦੇ ਹੁੰਦੇ ਹਾਂ ਸਮਾਂ ਰਹਿੰਦੇ ਉਹਨਾਂ ਦੇ ਜਵਾਬ ਜ਼ਰੂਰ ਦਿੱਤੇ ਜਾਣ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਜੀ, ਮਿਲਾਂਗੇ ਆਪਾਂ ਕੱਲ੍ਹ ਕੁਝ ਹੋਰ ਨਵੇਂ ਮਸਲਿਆਂ ਦੇ ਨਾਲ, ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।